ਸਭ ਤੋਂ ਪਹਿਲਾਂ ਤਾਂ ਸਵਾਲ ਮੇਰਾ ਇਹੀ ਹੈ ਕਿ ਆਸਟ੍ਰੇਲੀਆ ਆਉਣ ਦਾ ਸਬੱਬ, ਫਿਰ ਉਸ ਤੋਂ ਬਾਅਦ ਆਸਟ੍ਰੇਲੀਆ ਦੀ ਮਿਲਟਰੀ ਵਿੱਚ ਆਉਣ ਦਾ ਸਬੱਬ, ਉਹ ਸਾਰੀਆਂ ਗੱਲਾਂ ਕਿਵੇਂ ਬਣੀਆਂ?
ਮੇਰੇ ਫਰੈਂਡ ਸੀਗੇ, ਮੇਰੇ ਕਲਾਸਮੇਟ ਸੀਗੇ ਸਾਰੇ, ਮੋਸਟਲੀ ਉਸ ਵੇਲੇ ਕੁਝ ਕੈਨੇਡਾ ਚਲਾ ਗਿਆ, ਕੁਝ ਆਸਟ੍ਰੇਲੀਆ ਆ ਗਏ। ਤੇ ਕੁਛ ਉਹਨਾਂ ਵੱਲ ਦੇਖ ਕੇ ਕੁਛ ਕਈ ਵਾਰੀ ਮਹਿਸੂਸ ਹੁੰਦਾ ਸੀਗਾ ਕਿ ਉਹ ਬਹੁਤ ਵਧੀਆ ਜ਼ਿੰਦਗੀ ਜੀ ਰਹੇ ਨੇ, ਅਸੀਂ ਐਵੇਂ ਇੱਥੇ ਧੱਕੇ ਖਾਈ ਜਾ ਰਹੇ ਹਾਂ।
ਹੂੰ ਹੂੰ ਹਾਂ ਹਾਂ
ਆਸਟ੍ਰੇਲੀਆ ਦੇ ਵਿੱਚ ਮੈਂ ਅਪਲਾਈ ਕੀਤਾ ਸਟੂਡੈਂਟ ਵੀਜ਼ੇ 'ਤੇ, ਦੋ ਹਜ਼ਾਰ ਅੱਠ ਵਿੱਚ ਮੈਂ ਸਟੂਡੈਂਟ ਵੀਜ਼ਾ ਅਪਲਾਈ ਕੀਤਾ ਤੇ ਦੋ ਹਜ਼ਾਰ ਅੱਠ 'ਚ ਸਟੂਡੈਂਟ ਵੀਜ਼ਾ ਆ ਗਿਆ ਤੇ ਦੋ ਹਜ਼ਾਰ ਅੱਠ ਫੈਬਰੂਅਰੀ 'ਚ ਅਸੀਂ ਇੰਡੀਆ ਤੋਂ ਆਸਟ੍ਰੇਲੀਆ ਆ ਗਏ। ਆਣ ਕੇ ਮਿਹਨਤਾਂ ਕੀਤੀਆਂ, ਟੈਕਸੀ ਚਲਾਈ, ਕਾਰ ਵਾਸ਼ ਕੀਤੀ, ਟੈਕਸੀ ਚਲਾਈ, ਫਰੂਟ ਸ਼ਾਪ 'ਤੇ ਕੰਮ ਕੀਤਾ। ਦੋ ਸਾਲ ਤੱਕ ਪੜ੍ਹਾਈ ਵੀ ਕੀਤੀ, ਦਿਨੇ ਪੜ੍ਹਾਈ ਕਰਨੀ, ਰਾਤ ਨੂੰ ਟੈਕਸੀ ਚਲਾਉਣੀ। ਦੋ ਸਾਲ ਤੱਕ ਇਸੇ ਕਰਦੇ ਰਹੇ। ਛੇ ਸੱਤ ਸਾਲ ਮੈਂ ਇੱਥੇ ਸੰਡੇ ਸਕੂਲ ਚਲਾਏ ਆ। ਤੇ ਉੱਥੋਂ ਫਿਰ ਉਹ ਜਿਹੜਾ ਆਰਮੀ ਦਾ ਕਹਿੰਦੇ ਕੀੜਾ ਨਾ ਉੱਥੋਂ ਲੱਗ ਗਿਆ, ਉਹ ਫਿਰ ਆਪਣੇ ਬਲੱਡ 'ਚ ਇੱਦਾਂ ਸਰਕਲ ਹੋਰ ਹੋਰ ਹੁੰਦਾ ਗਿਆ।
ਹਾਂ ਹਾਂ ਹੂੰ
ਤੇ ਉਹ ਮੁੜ ਕੇ ਉੱਥੇ ਜੁਆਇਨ ਕੀਤੀ ਸੀ ਇੰਡੀਆ, ਇੰਡੀਆ ਤੋਂ ਛੱਡ ਕੇ ਇੱਥੇ ਆ ਗਏ। ਤੇ ਪਰ ਉਹ ਜਿਹੜਾ ਸੀ ਨਾ ਅੰਦਰ 'ਚ ਆਰਮੀ ਵਾਲਾ ਜਿਹੜਾ ਉਹ ਨਹੀਂ ਸੀ ਨਿਕਲਦਾ, ਉਹ ਜਜ਼ਬਾ ਉਹ ਨਿਕਲਦਾ ਨਹੀਂ ਸੀ।
ਹਾਂ ਹਾਂ ਜਜ਼ਬਾ ਜਿਹੜਾ ਸੀਗਾ। ਹਾਂ ਹਾਂ
ਉਹਨੂੰ ਪੂਰਾ ਕਰਨ ਵਾਸਤੇ ਅਸੀਂ ਸੋਚਿਆ ਹੁਣ ਚਲੋ ਹੁਣ ਆਸਟ੍ਰੇਲੀਆ 'ਚ ਆਰਮੀ 'ਚ ਜਾ ਕੇ ਆਪਣੇ ਜਿਹੜੇ ਸੁਪਨੇ ਪੂਰੇ ਕੀਤੇ ਜਾਣ।
ਹਾਂ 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 ਇੱਥੇ ਫਿਰ ਭਰਤੀ ਹੋ ਗਈ ਸੀ ਈਜ਼ੀਲੀ? ਉਹ ਪ੍ਰੋਸੈਸ ਜਦੋਂ ਲੰਘੇ ਉਹ ਉਹ ਦੌਰ ਕੀ ਕੀ ਸੀਗਾ, ਕਿਵੇਂ ਫਿਰ ਉਹ ਸਾਰੀਆਂ ਚੀਜ਼ਾਂ ਪਾਸ ਆਊਟ ਕਰਕੇ ਇੱਥੇ ਤੱਕ ਪਹੁੰਚ ਗਏ?
ਪਹਿਲਾਂ ਸਾਨੂੰ ਸਿਟੀਜ਼ਨ ਹੋਣਾ ਚਾਹੀਦਾ, ਉਸ ਤੋਂ ਬਾਅਦ ਫਿਰ ਜੇ ਸਿਟੀਜ਼ਨਸ਼ਿਪ ਤੁਹਾਡੀ ਕੁਆਲੀਫਿਕੇਸ਼ਨ ਬਣ ਗਈ, ਫਿਰ ਤੁਹਾਨੂੰ ਆਪਣੇ ਡਾਕੂਮੈਂਟ ਵਗੈਰਾ ਇਹਨਾਂ ਨੂੰ ਸਬਮਿਟ ਕਰੋ। ਹਰ ਜਗ੍ਹਾ ਜਗ੍ਹਾ ਆਸਟ੍ਰੇਲੀਆ ਦੀ ਥਾਂ ਥਾਂ ਹੈੱਡਕੁਆਟਰ ਨੇ, ਉੱਥੇ ਨਾ ਤੁਹਾਨੂੰ ਇੱਕ ਰਿਟਨ ਟੈਸਟ ਵਗੈਰਾ ਉੱਥੇ ਲੈਂਦੇ ਤੁਹਾਡਾ। ਉਹ ਰਿਟਨ ਟੈਸਟ ਲੈ ਕੇ ਉਸ ਤੋਂ ਬਾਅਦ ਫਿਰ ਡਿਸਾਈਡ ਕਰਦੇ ਆ ਵੀ ਇਹ ਬੰਦਾ ਕਿਸ ਫੀਲਡ ਲਈ ਸੂਟੇਬਲ ਆ, ਇਹ ਸੂਟੇਬਲ ਹੈਗਾ ਵੀ ਆ ਕਿ ਨਹੀਂ ਸੂਟੇਬਲ।
ਜੀ। ਹੂੰ
ਜੇਕਰ ਸੂਟੇਬਲ ਆ, ਇਹ ਕਿਹੜਾ ਕਿਹੜੀ ਲਾਈਨ, ਕਿਹੜੀ ਕਿਹੜੀ ਕੈਰੀਅਰ ਜੁਆਇਨ ਕਰ ਸਕਦਾ ਹੈ।
ਤੇ ਜਿਹੜਾ ਇੰਡੀਆ ਦੇ ਵਿੱਚ ਜਿਵੇਂ ਰੈਂਕ ਤੁਸੀਂ ਦੱਸਿਆ ਆਰਮੀ ਦੇ ਵਿੱਚ ਸਬ ਇੰਸਪੈਕਟਰ ਸੀਗਾ, ਹੁਣ ਜਿਹੜੀ ਤੁਹਾਡੀ ਰੈਂਕਿੰਗ ਹੈ ਜਾਂ ਤੁਹਾਡਾ ਜਿਹੜਾ ਅਹੁਦਾ ਹੈ ਉਹ ਥੋੜ੍ਹਾ ਜਿਹਾ ਜਿਹੜੇ ਸਾਨੂੰ ਲੋਕ ਦੇਖ ਰਹੇ ਨੇ ਪੰਜਾਬ ਦੇ ਵਿੱਚ ਬੈਠੇ, ਉਹਨਾਂ ਨੂੰ ਜੇ ਆਪਾਂ ਥੋੜ੍ਹਾ ਦੱਸ ਦਈਏ ਕਿਸ ਅਹੁਦੇ ਤੇ ਹੈਗੇ ਆਪਾਂ।
ਅੱਛਾ ਜੀ, ਰੈਂਕ ਇੱਥੇ ਜੀ ਮੈਂ ਬਿਲਕੁਲ ਲੋਅਰ ਰੈਂਕ ਤੋਂ ਸ਼ੁਰੂ ਕੀਤਾ ਸੀਗਾ, ਐਜ਼ ਅ ਸਿਪਾਹੀ ਦੇ ਰੈਂਕ ਤੋਂ ਸ਼ੁਰੂ ਕੀਤਾ ਸੀਗਾ। ਇਸ ਵੇਲੇ ਮੈਨੂੰ ਸਿਗਨਲਰ ਕਹਿੰਦੇ ਆ, ਮੈਂ ਸਿਗਨਲ ਦੇ ਡਿਪਾਰਟਮੈਂਟ ਦੇ ਵਿੱਚ, ਮੈਨੂੰ ਸਿਗਨਲਰ ਕਹਿੰਦੇ ਆ। ਤੇ ਰੈਂਕ ਮੇਰਾ ਕੋਪਰਲ ਦਾ ਰੈਂਕ ਮੇਰਾ ਲੱਗਣ ਵਾਲਾ ਵਾ।
ਅਕਸਰ ਪਿਛਲੇ ਦਿਨਾਂ 'ਚ ਸੁਣਨ ਦੇ ਵਿੱਚ ਆਇਆ, ਪਿਛਲੇ ਸਾਲਾਂ 'ਚ ਕਿ ਰੇਸਿਜ਼ਮ ਹੈਗਾ, ਪੱਗ ਕਰਕੇ ਕਦੇ ਕਿਸੇ ਤਰ੍ਹਾਂ ਦੀ ਕੋਈ ਟਿੱਪਣੀ ਜਾਂ ਕਦੇ ਕਿਸੇ ਤਰ੍ਹਾਂ ਦਾ ਕੋਈ ਇੱਦਾਂ ਦਾ ਕੋਈ ਮਾਹੌਲ?
ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਮੈਂ ਜੁਆਇਨ ਕੀਤਾ ਸੀ ਆਰਮੀ, ਉਦੋਂ ਮੇਰੇ ਖਿਆਲ ਦੇ ਵਿੱਚ ਮੈਂ ਇਕੱਲਾ ਹੀ ਸਿੱਖ ਸੀਗਾ। ਹੋਣਗੇ ਹੋਰ ਵੀ, ਪਰ ਜਦੋਂ ਮੈਂ ਟ੍ਰੇਨਿੰਗ ਸੈਂਟਰ 'ਚ ਗਿਆ ਸੀਗਾ ਉਦੋਂ ਮੈਂ ਉੱਥੇ ਇਕੱਲਾ ਹੀ ਸਿੱਖ ਸੀਗਾ। ਉਦੋਂ ਇਹਨਾਂ ਦੀ ਗੋਰਿਆਂ ਦੀ ਜਿਹੜੀ ਇੱਕ ਐਜੂਕੇਸ਼ਨ ਸੀ ਜਾਂ ਪੱਗ ਬਾਰੇ ਐਜੂਕੇਸ਼ਨ ਸੀ, ਉਹ ਬਹੁਤ ਲਿਮਟਿਡ ਸੀਗੀ, ਉਹਨਾਂ ਨੂੰ ਇੰਨਾ ਪਤਾ ਵੀ ਨਹੀਂ ਸੀ। ਉਦੋਂ ਇਹ ਡਰੈਸ ਦਾ ਵੀ ਕੋਡ ਪੂਰਾ ਪੂਰੀ ਤਰ੍ਹਾਂ ਨਹੀਂ ਸੀਗੀ ਹੈਗੀ।
ਸਵਾਗਤ ਹੈ PTC News ਦੇ ਸਾਰੇ ਦਰਸ਼ਕਾਂ ਦਾ। ਇਸ ਵਕਤ ਅਸੀਂ ਮੈਲਬਨ ਦੇ ਵਿੱਚ ਮੌਜੂਦ ਹਾਂ। ਪੰਜਾਬੀਆਂ ਦੇ ਵੱਲੋਂ ਪ੍ਰਵਾਸ ਕਰਨ ਤੇ ਵੱਖ-ਵੱਖ ਮੁਲਕਾਂ ਦੀਆਂ ਫੌਜਾਂ ਦੇ ਵਿੱਚ ਜਾ ਕੇ ਭਰਤੀ ਹੋਣ ਤੇ ਆਪਣੀਆਂ ਡਿਊਟੀਆਂ ਤਨਦੇਹੀ ਦੇ ਨਾਲ ਨਿਭਾਉਣ ਦਾ ਹਾਲਾਂਕਿ ਸਿਲਸਿਲਾ ਕੋਈ ਨਵਾਂ ਨਹੀਂ ਹੈਗਾ, ਬੜੇ ਦਹਾਕਿਆਂ ਤੋਂ, ਬੜੀਆਂ ਸਦੀਆਂ ਤੋਂ ਇਹ ਸਿਲਸਿਲਾ ਚੱਲਿਆ ਆ ਰਿਹਾ। ਪਰ ਅੱਜ ਵੀ ਜਦੋਂ ਅਸੀਂ ਕਿਸੇ ਦਸਤਾਰਧਾਰੀ ਨੂੰ ਜਾਂ ਆਪਣੇ ਪੰਜਾਬੀ ਨੂੰ ਕਿਸੇ ਸੱਤ ਸਮੁੰਦਰ ਪਾਰ ਦੀ ਫੌਜ ਦੇ ਵਿੱਚ ਖੜਿਆਂ ਵੇਖਦੇ ਹਾਂ ਤਾਂ ਸਾਡਾ ਸੀਨਾ ਜਿਹੜਾ ਆ ਉਹ ਮਾਣ ਦੇ ਨਾਲ ਚੌੜਾ ਹੋ ਜਾਂਦਾ, ਬੜਾ ਫਖਰ ਮਹਿਸੂਸ ਹੁੰਦਾ ਹੈ। ਪਿਛਲੇ ਦਿਨਾਂ ਦੇ ਵਿੱਚ ਮੈਨੂੰ ਵੀ ਕੁਝ ਅਜਿਹਾ ਮਹਿਸੂਸ ਹੋਇਆ, ਕਿਉਂਕਿ ਜਦੋਂ ਮੈਂ ਸਰਦਾਰ ਨਵਦੀਪ ਸਿੰਘ ਹੋਰਾਂ ਨੂੰ ਆਸਟ੍ਰੇਲੀਅਨ ਫੌਜ ਦੇ ਵਿੱਚ ਖੜਿਆਂ ਵੇਖਿਆ ਤਾਂ ਬੜਾ ਫਖਰ ਮਹਿਸੂਸ ਹੋਇਆ। ਨੈਸ਼ਨਲ ਡੇ ਸੀਗਾ ਇੱਥੇ ਆਸਟ੍ਰੇਲੀਆ ਦੇ ਵਿੱਚ ਔਰ ਸਬੱਬ ਬਣਿਆ ਅੱਜ ਅਸੀਂ ਇਕੱਠੇ ਹੋਏ ਹਾਂ, ਇੰਟਰਵਿਊ ਕਰਾਂਗੇ ਨਵਦੀਪ ਸਿੰਘ ਹੋਰਾਂ ਦੇ ਨਾਲ ਇਸ ਸਫ਼ਰ ਦੇ ਬਾਰੇ 'ਚ, ਇੱਥੋਂ ਤੱਕ ਕਿਵੇਂ ਪਹੁੰਚੇ, ਆਰਮੀ ਕਿਵੇਂ ਜੁਆਇਨ ਕੀਤੀ, ਆਸਟ੍ਰੇਲੀਆ ਆਉਣ ਦਾ ਕਿਵੇਂ ਸਬੱਬ ਬਣਿਆ ਪੰਜਾਬ ਤੋਂ ਔਰ ਕਿਵੇਂ ਉਹਨਾਂ ਦੀ ਸਾਰੀ ਡਿਊਟੀਆਂ ਚੱਲ ਰਹੀਆਂ ਨੇ, ਕਿਵੇਂ ਉਹਨਾਂ ਦਾ ਸਾਰਾ ਇੱਥੇ ਰਹਿਣ ਸਹਿਣ ਚੱਲ ਰਿਹਾ, ਸਾਰੀਆਂ ਗੱਲਾਂ ਕਰਾਂਗੇ। ਨਵਦੀਪ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਭਾਈ।
ਸਤਿ ਸ੍ਰੀ ਅਕਾਲ ਜੀ।
Thank you. ਅੱਛਾ ਭਾਜੀ, ਸਭ ਤੋਂ ਪਹਿਲਾਂ ਤਾਂ ਸਵਾਲ ਮੇਰਾ ਇਹੀ ਹੈ ਕਿ ਆਸਟ੍ਰੇਲੀਆ ਆਉਣ ਦਾ ਸਬੱਬ, ਫਿਰ ਉਸ ਤੋਂ ਬਾਅਦ ਆਸਟ੍ਰੇਲੀਆ ਦੀ ਮਿਲਟਰੀ ਵਿੱਚ ਆਉਣ ਦਾ ਸਬੱਬ, ਉਹ ਸਾਰੀਆਂ ਗੱਲਾਂ ਕਿਵੇਂ ਬਣੀਆਂ, ਦੱਸੋ ਥੋੜਾ ਜਿਹਾ।
ਵੇਖੋ ਜੀ, ਆਸਟ੍ਰੇਲੀਆ ਆਉਣ ਤੋਂ ਪਹਿਲਾਂ ਮੈਂ ਇੱਥੇ ਇੰਡੀਆ ਦੇ ਵਿੱਚ C R P F Central Reserve Police Force ਦੇ ਵਿੱਚ ਟੈਕਨੀਕਲ ਡਿਪਾਰਟਮੈਂਟ 'ਚ ਸਬ ਇੰਸਪੈਕਟਰ ਸੀਗਾ।
ਜੀ
ਸਬ ਇੰਸਪੈਕਟਰ ਮੈਂ ਦੋ ਹਜ਼ਾਰ ਪੰਜ ਵਿੱਚ as a sub inspector the job join ਕੀਤੀ ਸੀ। ਦੋ ਹਜ਼ਾਰ ਪੰਜ ਤੋਂ ਦੋ ਹਜ਼ਾਰ ਅੱਠ ਤੱਕ ਮੈਂ ਉੱਥੇ ਸਰਵ ਕਰਦਾ ਰਿਹਾ ਵੱਖ-ਵੱਖ ਥਾਵਾਂ 'ਤੇ, ਕਦੀ ਨੀਮਚ, ਕਦੀ ਦਿੱਲੀ, ਕਦੀ ਚੰਡੀਗੜ੍ਹ, ਕਦੀ ਝਾਰਖੰਡ।
ਜੀ
ਉਸ ਤੋਂ ਬਾਅਦ ਮੇਰੇ ਜੋ ਕਿ ਮੇਰੇ ਫਰੈਂਡ ਸੀਗੇ, ਮੇਰੇ ਕਲਾਸਮੇਟ ਸੀਗੇ, ਸਾਰੇ ਮੋਸਟਲੀ ਉਸ ਵੇਲੇ ਕੁਝ ਕੈਨੇਡਾ ਚਲਾ ਗਿਆ, ਕੁਝ ਆਸਟ੍ਰੇਲੀਆ ਆ ਗਏ।
ਹੂੰ
ਅਤੇ ਕੁਛ ਉਹਨਾਂ ਵੱਲ ਦੇਖ ਕੇ ਕੁਛ ਕਈ ਵਾਰੀ ਮਹਿਸੂਸ ਹੁੰਦਾ ਸੀਗਾ ਕਿ ਉਹ ਬਹੁਤ ਵਧੀਆ ਜ਼ਿੰਦਗੀ ਜੀ ਰਹੇ ਨੇ, ਅਸੀਂ ਐਵੇਂ ਇੱਥੇ ਧੱਕੇ ਖਾਈ ਜਾ ਰਹੇ ਹਾਂ।
ਹੂੰ ਹੂੰ ਹਾਂ
ਕੁਛ ਇੱਦਾਂ ਦਾ ਹੋ ਗਿਆ, ਕੁਛ ਥੋੜ੍ਹਾ ਬਾਹਰ ਵੇਖਣ ਦਾ ਚਾਅ, ਅਤੇ ਅਸੀਂ ਅਸੀਂ ਵੀ ਸੋਚਿਆ ਚਲੋ ਅਸੀਂ ਵੀ ਟਰਾਈ ਕਰ ਲੈਂਦੇ ਹਾਂ।
ਹਾਂ ਜੀ।
ਅਤੇ ਅਸੀਂ ਉੱਥੋਂ ਕੈਨੇਡਾ ਦਾ ਮੈਂ ਪੀ ਆਰ ਫਾਈਲ ਕਰਤੀ ਅਤੇ ਕੈਨੇਡਾ ਦੇ ਪੀ ਆਰ ਫਾਈਲ ਕਰ ਦਿੱਤੀ, ਪਰ ਉਸਦਾ ਥੋੜ੍ਹਾ ਪ੍ਰੋਸੈਸ ਥੋੜ੍ਹਾ ਲੰਬਾ ਹੋਣ ਕਰਕੇ ਮੈਂ ਮੈਨੂੰ ਥੋੜ੍ਹੀ ਲੱਗਾ ਕਿ ਚਲੋ ਆਸਟ੍ਰੇਲੀਆ ਦੇ ਟਰਾਈ ਕਰ ਲੈਂਦੇ ਹਾਂ। ਅਤੇ ਆਸਟ੍ਰੇਲੀਆ ਦੇ ਵਿੱਚ ਮੈਂ ਅਪਲਾਈ ਕੀਤਾ ਸਟੂਡੈਂਟ ਵੀਜ਼ੇ 'ਤੇ। ਦੋ ਹਜ਼ਾਰ ਅੱਠ ਵਿੱਚ ਮੈਂ ਸਟੂਡੈਂਟ ਵੀਜ਼ਾ ਅਪਲਾਈ ਕੀਤਾ ਅਤੇ ਦੋ ਹਜ਼ਾਰ ਅੱਠ 'ਚ ਸਟੂਡੈਂਟ ਵੀਜ਼ਾ ਆ ਗਿਆ ਅਤੇ ਦੋ ਹਜ਼ਾਰ ਅੱਠ ਫੈਬਰੂਅਰੀ 'ਚ ਅਸੀਂ ਇੰਡੀਆ ਤੋਂ ਆਸਟ੍ਰੇਲੀਆ ਆ ਗਏ।
ਜੀ।
ਅਤੇ ਇੱਥੇ ਆ ਕੇ ਦੋ ਸਾਲ ਸਟੱਡੀ ਕੀਤੀ। ਆਮ ਜਿੱਦਾਂ ਸਾਰੇ ਸਟੂਡੈਂਟ ਹੁਣ ਆਉਂਦੇ ਆ, ਇਸੇ ਤਰ੍ਹਾਂ ਅਸੀਂ ਵੀ ਆਏ।
ਹੂੰ
ਆਣ ਕੇ ਮਿਹਨਤਾਂ ਕੀਤੀਆਂ, ਟੈਕਸੀ ਚਲਾਈ, ਕਾਰ ਵਾਸ਼ ਕੀਤੀ, ਟੈਕਸੀ ਚਲਾਈ, ਫਰੂਟ ਸ਼ੋਪ 'ਤੇ ਕੰਮ ਕੀਤਾ। ਦੋ ਸਾਲ ਤੱਕ ਪੜ੍ਹਾਈ ਵੀ ਕੀਤੀ, ਦਿਨੇ ਪੜ੍ਹਾਈ ਕਰਨੀ, ਰਾਤ ਨੂੰ ਟੈਕਸੀ ਚਲਾਉਣੀ। ਦੋ ਸਾਲ ਤੱਕ ਇਸੇ ਕਰਦੇ ਰਹੇ। ਦੋ ਸਾਲ ਤੋਂ ਬਾਅਦ ਜਦੋਂ ਸਾਡੀ ਸਟੱਡੀ ਖਤਮ ਹੋਈ ਦੋ ਹਜ਼ਾਰ ਦਸ ਦੇ ਵਿੱਚ, ਅਤੇ ਅਸੀਂ ਪੀ ਆਰ ਫਾਈਲ ਕੀਤੀ ਅਤੇ ਕਹਿ ਦਿਓ ਲੱਕੀਲੀ ਸਾਡੀ P R within six month ਦੇ ਵਿੱਚ ਵਿੱਚ ਪੀ ਆਰ ਸਾਡੀ ਆ ਗਈ।
ਹਾਂ।
ਪੀ ਆਰ ਆਉਣ ਤੋਂ ਬਾਅਦ ਕੁਝ ਸਫ਼ਰ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਉਸ ਤੋਂ ਬਾਅਦ ਸਾਲ ਡੇਢ ਲੱਗਾ ਕੋ ਸਿਟੀਜ਼ਨਸ਼ਿਪ ਆਉਣ ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਮੈਂ ਜਾ ਕੇ ਸਿਟੀਜ਼ਨ ਹੋ ਗਿਆ ਸੀ।
ਜੀ।
ਤੇ ਜਿਹੜਾ ਆਰਮੀ ਦਾ ਇਹ ਕਰੇਜ ਆ, ਇਹ ਮੇਰੇ ਬਲੱਡ 'ਚ ਸ਼ੁਰੂ ਤੋਂ ਹੀ ਆ। ਸ਼ੁਰੂ ਤੋਂ ਮਤਲਬ ਕਿ ਮੈਂ ਦੋ ਹਜ਼ਾਰ ਮੈਂ ਨੜਿੰਨਵੇਂ ਤੋਂ ਸੈਨਿਕ ਸਕੂਲ ਉੱਨੀ ਸੌ ਬਾਨਵੇਂ ਦੇ ਵਿੱਚ ਨਾਈ- ਸੈਨਿਕ ਸਕੂਲ ਕਪੂਰਥਲਾ ਦੇ ਵਿੱਚ ਮੈਂ ਜੁਆਇਨ ਕੀਤਾ ਸੀਗਾ ਉੱਨੀ ਸੌ ਬਾਨਵੇਂ ਤੋਂ ਉੱਨੀ ਸੌ ਨੜਿੰਨਵੇਂ ਤੱਕ।
ਜੀ।
ਤੇ ਛੇ ਸੱਤ ਸਾਲ ਮੈਂ ਉੱਥੇ ਸੈਨਿਕ ਸਕੂਲ ਚ ਲਾਏ ਆ। ਤੇ ਉੱਥੋਂ ਫਿਰ ਉਹ ਜਿਹੜਾ ਆਰਮੀ ਦਾ ਕਹਿੰਦੇ ਕੀੜਾ ਨਾ ਉੱਥੋਂ ਲੱਗ ਗਿਆ।
ਹਾਂ ਹਾਂ
ਉਹ ਫਿਰ ਆਪਣੇ ਬਲੱਡ 'ਚ ਇਦਾਂ ਸਰਕਲ ਹੋ ਹੁੰਦਾ ਗਿਆ।
ਹੂੰ
ਤੇ ਉਹ ਮੁੜ ਕੇ ਉੱਥੇ ਜੁਆਇਨ ਕੀਤੀ ਸੀ ਇੰਡੀਆ, ਇੰਡੀਆ ਤੋਂ ਛੱਡ ਕੇ ਇੱਥੇ ਆ ਗਏ। ਤੇ ਪਰ ਉਹ ਜਿਹੜਾ ਸੀ ਨਾ ਅੰਦਰ 'ਚ ਆਰਮੀ ਵਾਲਾ ਜਿਹੜਾ, ਉਹ ਨਹੀਂ ਸੀ ਨਿਕਲਦਾ, ਉਹ ਜਜ਼ਬਾ ਉਹ ਨਿਕਲਦਾ ਨਹੀਂ ਸੀ।
ਹਾਂ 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 ਜਜ਼ਬਾ ਜਿਹੜਾ ਸੀਗਾ। ਹਾਂ ਹਾਂ
ਹੁਣ ਉਹਨੂੰ ਪੂਰਾ ਕਰਨ ਵਾਸਤੇ ਅਸੀਂ ਸੋਚਿਆ ਹੁਣ ਚਲੋ ਹੁਣ ਆਸਟ੍ਰੇਲੀਆ 'ਚ ਆਰਮੀ 'ਚ ਜਾ ਕੇ ਆਪਣੇ ਜਿਹੜੇ ਸੁਪਨੇ ਪੂਰੇ ਕੀਤੇ ਜਾਣ।
ਹਾਂ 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 ਤੇ ਇੱਥੇ ਇੱਥੇ ਫਿਰ ਅ, ਅ, ਭਰਤੀ ਹੋ ਗਈ ਸੀ ਈਜ਼ੀਲੀ? ਉਹ ਪ੍ਰੋਸੈਸ ਜਦੋਂ ਲੰਘੇ ਉਹ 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 ਦੌਰ ਕੀ ਕੀ ਸੀਗਾ, ਕਿਵੇਂ ਫਿਰ ਉਹ ਸਾਰੀਆਂ ਚੀਜ਼ਾਂ ਪਾਸ ਆਊਟ ਕਰਕੇ ਇੱਥੇ ਤੱਕ ਪਹੁੰਚ ਗਏ?
ਇੱਥੇ ਜੀ ਜਦੋਂ ਆਸਟ੍ਰੇਲੀਆ ਦੇ ਵਿੱਚ ਜਦੋਂ ਅਸੀਂ ਸਭ ਤੋਂ ਪਹਿਲੀ ਤੇ ਕੰਡੀਸ਼ਨ ਇੱਥੇ ਇਹ ਆ ਕਿ ਬੰਦਾ ਸਿਟੀਜ਼ਨ ਹੋਣਾ ਚਾਹੀਦਾ। ਜਿਹੜਾ ਸਿਟੀਜ਼ਨ ਨਹੀਂ ਹੈਗਾ ਉਹ ਆਰਮੀ ਦੇ ਅਪਲਾਈ ਨਹੀਂ ਕਰ ਸਕਦਾ। ਪਹਿਲਾਂ ਸਾਨੂੰ ਸਿਟੀਜ਼ਨ ਹੋਣਾ ਚਾਹੀਦਾ, ਉਸ ਤੋਂ ਬਾਅਦ ਫਿਰ ਜੇ ਸਿਟੀਜ਼ਨਸ਼ਿਪ ਤੁਹਾਡੀ ਕੁਆਲੀਫਿਕੇਸ਼ਨ ਬਣ ਗਈ, ਫਿਰ ਤੁਹਾਨੂੰ ਆਪਣੇ ਡਾਕੂਮੈਂਟ ਵਗੈਰਾ ਇਹਨਾਂ ਨੂੰ ਸਬਮਿਟ ਕਰੋ। ਇਹਨਾਂ ਦਾ ਪ੍ਰੋਸੈਸ ਇਹ ਆ ਕਿ ਆਨਲਾਈਨ ਪ੍ਰੋਸੈਸ ਹੈ। ਤੁਸੀਂ ਆਨਲਾਈਨ ਹੀ defence career dot com dot A U ਉੱਥੇ ਜਾ ਕੇ ਤੁਸੀਂ ਆਪਣਾ ਇੰਟਰਸਟ ਸ਼ੋ ਕਰਦੇ ਹੋ। ਇੰਟਰਸਟ ਸ਼ੋ ਕੀਤਾ, ਇਹਨਾਂ ਤੁਹਾਨੂੰ ਇੱਕ ਨਾ ਯੂਥ ਸੈਸ਼ਨ ਹੁੰਦਾ, ਯੂਥ ਸੈਸ਼ਨ 'ਚ ਕਾਲ ਕਰ ਲੈਂਦੇ ਆ। ਉਹ ਇਹਨਾਂ ਦਾ ਮੈਲਬਨ ਦੇ ਵਿੱਚ ਇਹਨਾਂ ਦਾ ਹੈੱਡਕੁਆਟਰ ਆ।
ਜੀ।
ਹਰ ਜਗ੍ਹਾ ਜਗ੍ਹਾ ਆਸਟ੍ਰੇਲੀਆ ਦੀ ਥਾਂ ਥਾਂ ਹੈੱਡਕੁਆਟਰ ਇਹਨਾਂ ਦੇ। ਉੱਥੇ ਨਾ ਤੁਹਾਨੂੰ ਇੱਕ ਰਿਟਨ ਟੈਸਟ ਵਗੈਰਾ ਉੱਥੇ ਲੈਂਦੇ ਤੁਹਾਡਾ। ਉਹ ਰਿਟਨ ਟੈਸਟ ਲੈ ਕੇ ਉਸ ਤੋਂ ਬਾਅਦ ਫਿਰ ਡਿਸਾਈਡ ਕਰਦੇ ਆ ਵੀ ਇਹ ਬੰਦਾ ਕਿਸ ਫੀਲਡ ਲਈ ਸੂਟੇਬਲ ਆ, ਇਹ ਸੂਟੇਬਲ ਹੈਗਾ ਵੀ ਆ ਕਿ ਨਹੀਂ ਸੂਟੇਬਲ।
ਜੀ।
ਜੇਕਰ ਸੂਟੇਬਲ ਆ, ਇਹ ਕਿਹੜਾ ਕਿਹੜੀ ਲਾਈਨ, ਕਿਹੜੀ ਕਿਹੜੀ ਕੈਰੀਅਰ ਜੁਆਇਨ ਕਰ ਸਕਦਾ ਹੈ, ਅੱਛਾ ਵੀ ਇਹ ਆਫੀਸਰ ਰੈਂਕ ਲਈ ਸੂਟੇਬਲ ਆ ਜਾਂ ਇਹ ਨਾਨ ਆਫੀਸਰ ਰੈਂਕ ਲਈ ਸੂਟੇਬਲ ਆ। ਉਹ ਯੂਥ ਸੈਸ਼ਨ ਜਦੋਂ ਅਸੀਂ ਦਿੱਤਾ ਤੇ ਉਦੋਂ ਮੈਨੂੰ ਉਹਨਾਂ ਨੇ ਆਫਰ ਦਿੱਤੀ ਕਿ ਤੂੰ ਵੀ ਆਫੀਸਰ ਤੋਂ ਲੈ ਕੇ ਕਿਸੇ ਵੀ ਲੈਵਲ 'ਤੇ ਤੂੰ ਅਪਲਾਈ ਕਰ ਸਕਦਾ, ਕਿ ਮੇਰਾ ਵੀ ਜਿੱਦਾਂ ਵੀ ਉਹ ਜਿਹੜਾ ਕ੍ਰਾਈਟੇਰੀਆ ਸਿਲੈਕਸ਼ਨ ਉਹਨਾਂ ਦਾ ਜੋ ਵੀ ਪਰਸੈਂਟੇਜ।
ਜੀ ਜੀ
ਤੇ ਮੈਂ ਪਹਿਲਾਂ ਮੈਂ ਐਜ਼ ਅ ਆਫੀਸਰ ਮੈਂ ਅਪਲਾਈ ਕੀਤਾ ਇੱਥੇ ਤੇ ਮੇਰਾ ਆਫੀਸਰ ਦਾ ਇੰਟਰਵਿਊ ਹੋਈ, ਸਿਲੈਕਸ਼ਨ ਹੋਈ, ਸਭ ਕੁਝ ਹੋ ਗਿਆ।
ਜੀ।
ਪਰ ਆਫੀਸਰ ਦਾ ਇਹ ਸੀਗਾ ਕਿ ਫੁੱਲ ਟਾਈਮ ਜਾਣਾ ਸੀਗਾ ਤੇ ਮੈਂ ਫਿਰ ਜਦੋਂ ਜਾਣਾ ਸੀ ਉਸ ਤੋਂ ਬਾਅਦ ਉਹਨਾਂ ਦਿਨਾਂ 'ਚ ਮੇਰੀ ਜਿੱਦਾਂ ਕਿ ਵਾਈਫ ਜਿਹੜੀ ਹੁਣ ਇਸ ਵੇਲੇ ਮੇਰੀ ਵਾਈਫ ਆ, ਉਦੋਂ ਉਹ ਵੀ ਇੱਥੇ ਮੈਲਬਨ 'ਚ ਸੀ ਤੇ ਸਾਡਾ ਰਿਲੇਸ਼ਨ ਚੱਲਦਾ ਸੀਗਾ।
ਜੀ।
ਤੇ ਉਹਨੂੰ ਜਦੋਂ ਪਤਾ ਲੱਗਾ ਕਿ ਮੈਂ ਆਰਮੀ ਜੁਆਇਨ ਕਰਨ ਲੱਗਾ ਤੇ ਉਹ ਥੋੜੀ ਜਿਹੀ ਨਾ ਜਿੱਦਾਂ ਹੋ ਜਾਂਦਾ ਹਰ ਇੱਕ ਵਾਈਫ ਨੂੰ, ਹਰ ਲੜਕੀ ਨੂੰ, ਕਿ ਤੂੰ ਤੇ ਚਲਾ ਜਾਣਾ ਤੇ ਮੈਂ ਇੱਥੇ ਕੀ ਕਰੂੰਗੀ ਮਗਰ ਨਾ। ਤੇ ਨਾਲੇ ਉਹਦਾ ਆਪਣਾ ਬਿਜ਼ਨਸ ਸੀ, ਕਹਿੰਦੀ ਕਿ ਮੈਂ ਟਰੈਵਲ ਨਹੀਂ ਕਰ ਸਕਦੀ ਨਾਲ ਨਾਲ ਨਾ ਤੇਰੇ ਜਿੱਦਾਂ ਆਲ ਓਵਰ ਆਸਟ੍ਰੇਲੀਆ।
ਦੇ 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 ਹਾਂ ਹਾਂ
ਤੇ ਮੈਂ ਫਿਰ ਉਦੋਂ ਉਹਨਾਂ ਕੋਲ ਆਪਸ਼ਨ ਮੰਗੀ, ਮੈਂ ਵੀ ਤਾਂ ਵੀ ਮੇਰੇ ਕੋਲ ਵੀ have a problem ਕਿ ਵੀ ਮੇਰੀ ਜਿਹੜੀ ਵਾਈਫ ਉਹ ਟਰੈਵਲ ਨਹੀਂ ਕਰ ਸਕਦੀ ਮੇਰੇ ਨਾਲ ਤੇ ਮੈਂ ਫੁੱਲ ਟਾਈਮ ਮੈਂ ਜਾ ਨਹੀਂ ਸਕਦਾ।
ਜੀ ਜੀ
ਉਹਨਾਂ ਮੈਨੂੰ ਆਪਸ਼ਨ ਦਿੱਤੀ, ਕਹਿੰਦੇ ਤੂੰ ਇੱਦਾਂ ਕਰ, ਤੂੰ ਐਜ਼ ਏ ਰਿਜ਼ਰਵ ਆ ਜਾ।
ਜੀ
Reserve means as a part time ਆ ਜਾ। ਪਾਰਟ ਟਾਈਮ ਦੇ ਵਿੱਚ ਇਹ ਹੈ ਕਿ ਤੇਰੀ ਜਿਹੜੀ ਪੋਸਟਿੰਗ ਆ ਉਹ ਤੇਰੀ ਪੱਕੀ ਰਹੇਗੀ, ਜਿੱਥੇ ਹੈਗਾ ਉੱਥੇ ਤੂੰ ਚਾਹੇਗਾ ਉੱਥੇ ਮਿਲ ਜੇਗੀ।
ਜੀ
ਤੇ ਉਸ ਤੋਂ ਬਾਅਦ ਜਿੱਦਾਂ ਜਿੱਦਾਂ ਤੇਰੀ ਅਵੇਲੇਬਿਲਟੀ ਹੋਈ ਜਾਂ ਜੋਬ ਜੋ ਉਹਨਾਂ ਦੇ ਅਲੱਗ ਕੰਡੀਸ਼ਨ ਸੀਗੀਆਂ, ਉਹ ਮਤਲਬ ਕਿ ਫੁੱਲਫਿਲ ਕਰਦਾ ਰਹੀਂ ਤੇ ਤੇਰੇ ਨਾਲ ਵੀ ਜਦੋਂ ਤੂੰ ਚਾਹਵੇਂ, any time you want in the life, ਤੂੰ ਵੀ ਤੇਰੀ ਫੈਮਿਲੀ ਤੈਨੂੰ ਅਲਾਉ ਕਰੇ ਜਾਂ ਤੇਰਾ ਸਰਕਮਸਟੈਂਸ ਚੇਂਜ ਹੋਣ, you can come full time any time.
ਹੂੰ ਅਲਾਓ ਕਰੇ। ਹੂੰ ਜੀ ਜੀ ਜੀ
ਤੇ ਉਸ ਟਾਈਮ ਫਿਰ ਮੈਂ ਐਜ਼ ਅ ਰਿਜ਼ਰਵ ਮੈਂ ਫਿਰ ਜੁਆਇਨ ਕਰ ਗਿਆ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਆਰਮੀ ਇੱਥੇ ਜੁਆਇਨ ਕਰ ਲਈ ਸੀ।
ਜੀ ਤੇ ਜਿਹੜਾ ਇੰਡੀਆ ਦੇ ਵਿੱਚ ਜਿਵੇਂ ਰੈਂਕ ਤੁਸੀਂ ਦੱਸਿਆ ਆਰਮੀ ਦੇ ਵਿੱਚ ਸਬ ਇੰਸਪੈਕਟਰ ਦਾ ਸੀਗਾ, ਹੁਣ ਜਿਹੜੀ ਤੁਹਾਡੀ ਰੈਂਕਿੰਗ ਹੈ ਜਾਂ ਤੁਹਾਡਾ ਜਿਹੜਾ ਅਹੁਦਾ ਹੈ, ਉਹ ਥੋੜ੍ਹਾ ਜਿਹਾ ਜਿਹੜੇ ਸਾਨੂੰ ਲੋਕ ਦੇਖ ਰਹੇ ਨੇ ਪੰਜਾਬ ਦੇ ਵਿੱਚ ਬੈਠੇ, ਉਹਨਾਂ ਨੂੰ ਜੇ ਆਪਾਂ ਥੋੜ੍ਹਾ ਦੱਸ ਦਈਏ ਕਿਸ ਅਹੁਦੇ ਤੇ ਹੈਗੇ ਆਪਾਂ।
ਅੱਛਾ ਜੀ, ਰੈਂਕ ਇੱਥੇ ਜੀ ਮੈਂ ਬਿਲਕੁਲ ਲੋਅਰ ਰੈਂਕ ਤੋਂ ਸ਼ੁਰੂ ਕੀਤਾ ਸੀਗਾ, ਐਜ਼ ਅ ਸਿਪਾਹੀ ਦੇ ਰੈਂਕ ਤੋਂ ਸ਼ੁਰੂ ਕੀਤਾ ਸੀਗਾ। ਤੇ ਜਦੋਂ ਮੈਂ ਇੱਥੇ ਪ੍ਰਾਈਵੇਟ ਪ੍ਰਾਈਵੇਟ ਕਹਿੰਦੇ ਆ, ਪ੍ਰਾਈਵੇਟ ਤੋਂ ਸ਼ੁਰੂ ਕੀਤਾ ਸੀਗਾ। ਤੇ ਪ੍ਰਾਈਵੇਟ ਜਦੋਂ ਸ਼ੁਰੂ ਕੀਤਾ, ਉਹਦੀ ਜਿਹੜੀ ਟ੍ਰੇਨਿੰਗ ਉੱਥੇ ਛੇ ਕੁ ਮਹੀਨੇ, ਤਿੰਨ ਕੁ ਮਹੀਨੇ ਦੀ ਟ੍ਰੇਨਿੰਗ ਉੱਥੇ ਵਾਹਗਾ ਵਾਹਗਾ ਹੋਈ ਸੀਗੀ। ਉੱਥੇ ਟ੍ਰੇਨਿੰਗ ਖਤਮ ਕਰਨ ਤੋਂ ਬਾਅਦ ਆ ਕੇ ਸਾਡੀ ਇੱਥੇ ਫੀਲਡ ਟ੍ਰੇਨਿੰਗ, ਉਸ ਤੋਂ ਬਾਅਦ ਤੁਹਾਡਾ ਰੈਂਕ ਬਦਲ ਜਾਂਦਾ, ਪ੍ਰੋਫੈਸ਼ਨ ਹੋ ਜਾਂਦਾ। ਇਸ ਵੇਲੇ ਮੈਨੂੰ ਸਿਗਨਲਰ ਕਹਿੰਦੇ ਆ, ਮੈਂ ਸਿਗਨਲ ਦੇ ਡਿਪਾਰਟਮੈਂਟ ਦੇ ਵਿੱਚ, ਮੈਨੂੰ ਸਿਗਨਲਰ ਕਹਿੰਦੇ ਆ ਤੇ ਰੈਂਕ ਮੇਰਾ ਕੋਪਰਲ ਦਾ ਰੈਂਕ ਮੇਰਾ ਲੱਗਣ ਵਾਲਾ ਵਾ।
ਜੀ ਜੀ ਤੇ ਇਹ ਇਹ ਜਿੱਦਾਂ ਟ੍ਰੇਨਿੰਗ ਤਾਂ ਆਲਮੋਸਟ ਫਿਰ ਸੇਮ ਹੀ ਹੁੰਦੀ ਹੈ, ਜਿੱਦਾਂ ਰਿਜ਼ਰਵ ਵਾਲੇ ਉਹਨਾਂ ਦੀ ਕੁਝ ਅੱਡ ਹੁੰਦੀ ਹੈ ਟ੍ਰੇਨਿੰਗ ਕਿੱਦਾਂ?
ਠੀਕ ਹੈ। ਹਾਂਜੀ, ਨਹੀਂ ਨਹੀਂ, ਟ੍ਰੇਨਿੰਗ ਇਹਨਾਂ ਦੀ ਸੇਮ ਹੀ ਆ ਜੀ। ਇਹਨਾਂ ਦੀ ਟ੍ਰੇਨਿੰਗ ਤੋਂ ਇਹਨਾਂ ਦੀ ਜਿਹੜੀ ਆਰਮੀ ਰਿਜ਼ਰਵ ਦੀ ਟ੍ਰੇਨਿੰਗ ਹੈ, ਬਿਲਕੁਲ ਫੁੱਲ ਟਾਈਮ ਟ੍ਰੇਨਿੰਗ ਦੇ ਨਾਲ ਹੀ ਆ।
ਹੂੰ
ਜੋ ਇੱਕ ਫੁੱਲ ਟਾਈਮ ਸੋਲਜਰ ਦੀ ਕੁਆਲੀਫਿਕੇਸ਼ਨ, ਸੇਮ ਹੀ ਰਿਜ਼ਰਵ ਦੀ ਕੁਆਲੀਫਿਕੇਸ਼ਨ ਹੈ।
ਜੀ
ਇਹਨਾਂ ਦੇ ਕੋਈ ਭੇਦਭਾਵ ਨਹੀਂ ਆ ਵੀ ਇਹ ਰਿਜ਼ਰਵ ਆ ਜਾਂ ਇਹ ਫੁੱਲ ਟਾਈਮ ਹੈ। ਜਦੋਂ ਅਸੀਂ ਕਿਸੇ ਵੀ ਐਕਸਰਸਾਈਜ਼ ਜਾਂ ਫੀਲਡ ਜਾਂ ਡੈਪੂਟੇਸ਼ਨ ਜਾਂ ਡਿਪਲੋਇਮੈਂਟ ਤੇ ਜਾਂਦੇ ਆ, ਉਸੇ ਇਹ ਕੋਈ ਡਿਫਰੈਂਸ਼ੀਏਸ਼ਨ ਨਹੀਂ ਹੈਗੀ ਕਿ ਰਿਜ਼ਰਵ ਹੈ ਜਾਂ ਫੁੱਲ ਟਾਈਮ ਹੈ। You are a soldier as a soldier.
ਜਦੋਂ ਜਦੋਂ ਐਮਰਜੈਂਸੀ ਸਿਚੁਏਸ਼ਨਸ ਆ ਜਾਂਦੀਆਂ ਨੇ, ਜਿੱਦਾਂ ਫਲੱਡ ਏਰੀਆ ਜਾਂ ਦੂਸਰੀਆਂ ਕੁਝ ਹੋਰ ਸਿਚੁਏਸ਼ਨਸ ਜਿੱਦਾਂ, ਉਦੋਂ ਤਾਂ ਫਿਰ ਤੁਹਾਨੂੰ ਫਿਰ ਅ, ਕਾਫੀ ਕਾਲ ਕਰ ਲੈਂਦੇ ਨੇ, ਲ- ਲੰਮੀ ਡਿਊਟੀ ਮਿਲ ਜਾਂਦੀ ਫਿਰ।
ਹਾਂਜੀ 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 ਆ ਇਸੇ ਕਰਕੇ ਅਸੀਂ ਮਤਲਬ ਰਿਜ਼ਰਵ ਇਹਨਾਂ ਰੱਖੇ ਹੋਏ ਨੇ। ਮਤਲਬ ਫੋਰ ਐਗਜ਼ਾਮਪਲ ਕੱਲ੍ਹ ਨੂੰ ਇੱਥੇ ਫਲੱਡ ਆ ਗਿਆ ਜਾਂ ਫਾਇਰ ਹੋ ਗਈ ਜਾਂ ਕਰੋਨਾ ਦਾ ਆ ਗਿਆ ਜਾਂ ਕੋਈ ਡੋਮੈਸਟਿਕ ਕੋਈ ਪ੍ਰੋਬਲਮ ਆ ਗਈ, ਜਿੱਦਾਂ ਹੁਣ ਪਿੱਛੇ ਕਰੋਨਾ ਦੇ ਵਿੱਚ ਬਹੁਤ ਜ਼ਿਆਦਾ ਆਰਮੀ ਯੂਜ਼ ਕੀਤੀ ਸੀ ਇਹਨਾਂ ਨੇ, ਕੋਈ ਹੋਰ ਕੋਈ ਵੀ ਐਮਰਜੈਂਸੀ ਸਿਚੁਏਸ਼ਨ ਆ ਜਾਏ, ਉਸ ਕਰਕੇ ਇਹਨਾਂ ਨੇ ਇਹ ਰਿਜ਼ਰਵ ਜਿਹੜੀ ਇਹ ਕੈਟਾਗਰੀ ਤਿਆਰ ਕੀਤੀ ਆ।
ਜੀ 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 ਜੀ
ਇਹਦੇ ਵਿੱਚ ਜਦੋਂ ਹਾਂਜੀ ਹਾਂਜੀ ਬਿਲਕੁਲ, ਅਸੀਂ ਵੀ ਬਿਲਕੁਲ ਸੇਮ ਫੁੱਲ ਟਾਈਮ ਆਰਮੀ ਵਾਂਗੂ ਹੀ ਆ।
ਬਾਰਡਰਸ ਤੇ ਭੇਜਣ ਦੀ ਵੀ ਤੁਹਾਨੂੰ ਪ੍ਰੋਵੀਜ਼ਨ ਹੁੰਦੀ ਹੈ? ਹੂੰ
ਜਦੋਂ ਇਹਨਾਂ ਨੂੰ ਲੋੜ ਪਈ, ਉਦੋਂ ਇਹਨਾਂ ਨੇ ਸਾਨੂੰ ਪਹਿਲੇ ਨੰਬਰ ਤੇ ਨਾ ਕਹਿਣਾ ਵੀ ਆ ਜਾਓ, ਉਦੋਂ ਸਾਨੂੰ ਜਾਣਾ ਪਊਗਾ।
ਹੂੰ ਜੀ ਜੀ
ਅਸੀਂ ਉਦੋਂ ਇਹ ਨਹੀਂ ਕਹਿ ਸਕਦੇ ਵੀ ਨਹੀਂ ਜਾਣਾ ਅਸੀਂ।
ਹੂੰ ਹੂੰ
But as a peace time ਦੇ ਵਿੱਚ ਜਿੱਦਾਂ ਚੱਲ ਰਹੇ ਆ, ਪੀਸ ਟਾਈਮ ਦੇ ਵਿੱਚ ਸਾਡੇ ਕੋਲ ਥੋੜ੍ਹੀਆਂ ਸਹੂਲਤਾਂ ਜ਼ਿਆਦਾ ਨੇ ਕਿ ਅਸੀਂ ਕਹਿ ਸਕਦੇ ਹਾਂ ਜਾਂ ਅਸੀਂ ਆਪਣੀ ਅਵੇਲੇਬਿਲਟੀ, ਕਿਉਂਕਿ ਸਾਡੀ ਸਿਵੀ ਸਿਵਲ ਲਾਈਫ ਵੀ ਆ ਅਤੇ ਸਾਡੀ ਆਰਮੀ ਲਾਈਫ ਵੀ ਆ।
ਜੀ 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 ਜੀ
ਸਿਵਲ ਅਤੇ ਆਰਮੀ ਦੋਨਾਂ ਨੂੰ ਮੇਨਟੇਨ ਕਰਕੇ ਚੱਲਦੇ ਹਾਂ। ਇਹਦੇ 'ਚ ਮਿਨੀਮਮ ਰਿਕੁਆਇਰਮੈਂਟਸ ਹੈ ਕਿ ਮਿਨੀਮਮ ਡੇ ਸਾਨੂੰ ਕਰਨੇ ਪੈਂਦੇ ਨੇ, ਸਾਨੂੰ ਟ੍ਰੇਨਿੰਗ ਰਿਕੁਆਇਰਮੈਂਟ ਆਪਣੀ ਪੂਰੀਆਂ ਕਰਨੀਆਂ ਪੈਂਦੀਆਂ ਨੇ, ਡੈਪੂਟੇਸ਼ਨ ਸਾਨੂੰ ਕਰਨੀਆਂ ਪੈਂਦੀਆਂ ਨੇ, ਜਿੱਦਾਂ ਜਿੱਦਾਂ ਇਹਨਾਂ ਦੇ ਜੋ ਜੋ ਵੀ ਕੋਰਸ ਹੁੰਦੇ, ਉਹ ਸਾਰੇ ਸਾਨੂੰ ਕਰਨੇ ਪੈਂਦੇ ਨਾਲ ਨਾਲ ਇਹਨਾਂ ਦੇ।
ਹੂੰ ਹੂੰ ਹੂੰ
ਤੇ ਇਹ ਸਗੋਂ ਜਿਹੜਾ ਆਰਮੀ ਰਿਜ਼ਰਵ ਦਾ ਸਫ਼ਰ ਹੈ, ਇਹ ਇੱਕ ਫੁੱਲ ਟਾਈਮ ਸੋਲਜਰ ਨਾਲੋਂ ਔਖਾ ਹੈ।
ਹੂੰ
ਔਖਾ ਇਨ ਦੀ ਸੈਂਸ ਕਿ ਜਿਹੜਾ ਇੱਕ ਫੁੱਲ ਟਾਈਮ ਸੋਲਜਰ ਆਰਮੀ 'ਚ, ਉਹਦਾ ਤਾਂ ਇੱਕੋ ਹੀ ਜੋਬ ਹੈ, ਉਹਨੇ ਤੇ ਸਿਰਫ ਉਹੀ ਜੋਬ ਤੇ ਧਿਆਨ ਦੇਣਾ ਵਾ।
ਹੂੰ
ਉਹਨੇ ਤੇ ਚੌਵੀ ਤਿੰਨ ਸਾਲ, ਪੂਰਾ ਸਾਲ ਇੱਕੋ ਹੀ ਕੰਮ ਕਰਨਾ ਜੀ।
ਜੀ।
ਤੇ ਜਦੋਂ ਕਿ ਅਸੀਂ ਰਿਜ਼ਰਵ ਹਾਂ, ਅਸੀਂ ਆਪਣੀ ਸਿਵਲ ਲਾਈਫ ਦੇ ਵਿੱਚ ਵੀ ਜੋਬ, ਫੁੱਲ ਟਾਈਮ ਜੋਬ ਕਰ ਰਹੇ ਹਾਂ, ਨਾਈਨ ਟੂ ਫਾਈਵ ਉੱਥੇ ਜੋਬ ਕਰ ਰਹੇ ਹਾਂ।
ਹੂੰ
ਉਸ ਤੋਂ ਬਾਅਦ ਵੀਕਐਂਡ ਤੇ ਸਾਨੂੰ ਆਰਮੀ ਦੇ ਵਿੱਚ ਜਾਣਾ ਪੈਂਦਾ।
ਹੂੰ
ਸਾਨੂੰ ਸਿਵਲ ਲਾਈਫ ਦੇ ਨਾਲ ਨਾਲ ਸਾਨੂੰ ਆਰਮੀ ਲਾਈਫ ਦਾ ਜਿਹੜਾ ਕੈਰੀਅਰ, ਉਹ ਵੀ ਸਾਨੂੰ ਪ੍ਰੋਸਪੈਕਟ ਬਿਲਕੁਲ ਨਾਰਮਲ ਫੁੱਲ ਟਾਈਮ ਸੋਲਜਰ ਦੇ ਵਾਂਗ ਹੀ ਪੂਰਾ ਕਰਨਾ ਪੈਂਦਾ।
ਜੀ।
ਸਾਨੂੰ ਉਹਦੀ ਜਿਹੜੀ ਟ੍ਰੇਨਿੰਗ ਰਿਕੁਆਇਰਮੈਂਟਸ, ਉਹਨੂੰ ਜ਼ਿਆਦਾ ਟਾਈਮ ਮਿਲ ਜਾਂਦਾ ਸੇਮ ਟ੍ਰੇਨਿੰਗ ਕਰਨ 'ਚ। ਜਦੋਂ ਅਸੀਂ ਟ੍ਰੇਨਿੰਗ ਕਰਨ ਜਾਂਦੇ ਹਾਂ, ਉਹੀ ਟ੍ਰੇਨਿੰਗ ਕੰਪੈਕਟ ਕਰਕੇ ਉਹ ਸਾਨੂੰ ਛੋਟੇ ਟਾਈਮ, ਥੋੜ੍ਹੇ ਟਾਈਮ 'ਚ ਕਵਰ ਕਰਨ ਦੀ ਕੋਸ਼ਿਸ਼ ਕਰਦੇ ਆ, ਜਦੋਂ ਕਿ ਸਾਡਾ ਜਿਹੜਾ ਸ਼ੈਡਿਊਲ ਉਹ ਬਹੁਤ ਜ਼ਿਆਦਾ ਬਿਜ਼ੀ ਹੋ ਜਾਂਦਾ ਉਹਨਾਂ ਦੇ ਨਾਲ।
ਜੀ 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 ਹੂੰ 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 ਅੱਛਾ, ਇੱਕ ਇੱਕ ਚੀਜ਼ ਭਾਜੀ ਮੈਨੂੰ ਦੱਸਿਓ, ਅ, ਮੈਂ ਫਿਰ ਉਸੇ ਗੱਲ ਤੇ ਆਉਣਾ ਜਿੱਥੋਂ ਮੈਂ ਸ਼ੁਰੂ ਕੀਤਾ ਸੀਗਾ। ਜਦੋਂ ਐਂਜ਼ੈਕ ਡੇ ਦੀ ਪਰੇਡ ਅਸੀਂ ਵੇਖੀ, ਤੁਸੀਂ ਉੱਥੇ ਸੀਗੇ, ਮਤਲਬ ਦੂਰੋਂ ਹੀ ਤੁਸੀਂ ਜਦੋਂ ਦਸਤਾਰ ਵਾਲਾ ਬੰਦਾ ਆਪਣਾ ਲਿਸ਼ਕਦਾ ਦੂਰੋਂ ਹੀ ਜਦੋਂ ਨਜ਼ਰ ਆਉਂਦਾ ਤਾਂ ਬੜਾ ਮਾਣ ਮਹਿਸੂਸ ਹੁੰਦਾ।
ਹਾਂਜੀ ਹਾਂਜੀ ਹਾਂਜੀ
ਜਿੰਨੇ ਵੀ ਪੰਜਾਬੀ ਆਏ ਸੀ, ਤੁਹਾਡੇ ਨਾਲ ਤਸਵੀਰਾਂ ਵੀ ਲਈਆਂ, ਅਸੀਂ ਵੀ ਲਈ ਉਸੇ ਦਿਨ ਨਾ।
ਹਾਂਜੀ ਹਾਂਜੀ
ਤੇ ਪੱਗ ਕਰਕੇ ਕਦੇ ਇੱਥੇ, ਕਿਉਂਕਿ ਜਿੱਦਾਂ ਅਕਸਰ ਪਿਛਲੇ ਦਿਨਾਂ 'ਚ ਸੁਣਨ ਦੇ ਵਿੱਚ ਆਇਆ, ਪਿਛਲੇ ਸਾਲਾਂ 'ਚ, ਕਿ ਰੇਸਿਜ਼ਮ ਹੈਗਾ ਹੈ, ਪੱਗ ਕਰਕੇ ਕਦੇ ਕਿਸੇ ਤਰ੍ਹਾਂ ਦੀ ਕੋਈ ਟਿੱਪਣੀ ਜਾਂ ਕਦੇ ਕਿਸੇ ਤਰ੍ਹਾਂ ਦਾ ਕੋਈ ਇੱਦਾਂ ਦਾ ਕੋਈ ਮਾਹੌਲ ਤੁਹਾਡੇ ਨਾਲ?
ਨਹੀਂ, ਇਹ ਵੇਖੋ ਜੀ, ਜਦੋਂ ਹੁਣ ਤੇ ਚਲੋ ਦੋ ਹਜ਼ਾਰ ਤੇਈ ਆ ਗਿਆ ਵਾ, ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਮੈਂ ਜੁਆਇਨ ਕੀਤਾ ਸੀ ਆਰਮੀ, ਉਦੋਂ ਮੇਰੇ ਖਿਆਲ ਦੇ ਵਿੱਚ ਮੈਂ ਇਕੱਲਾ ਹੀ ਸਿੱਖ ਸੀਗਾ।
ਹੂੰ
ਹੋਣਗੇ ਹੋਰ ਵੀ, ਪਰ ਜਦੋਂ ਮੈਂ ਟ੍ਰੇਨਿੰਗ ਸੈਂਟਰ 'ਚ ਗਿਆ ਸੀਗਾ, ਉਦੋਂ ਮੈਂ ਉੱਥੇ ਇਕੱਲਾ ਹੀ ਸਿੱਖ ਸੀਗਾ। ਉਦੋਂ ਇਹਨਾਂ ਦੀ ਗੋਰਿਆਂ ਦੀ ਜਿਹੜੀ ਇੱਕ ਐਜੂਕੇਸ਼ਨ ਸੀ ਜਾਂ ਪੱਗ ਬਾਰੇ ਐਜੂਕੇਸ਼ਨ ਸੀ, ਉਹ ਬਹੁਤ ਲਿਮਟਿਡ ਸੀਗੀ।
ਹੂੰ
ਉਹਨਾਂ ਨੂੰ ਇੰਨਾ ਪਤਾ ਵੀ ਨਹੀਂ ਸੀ। ਉਦੋਂ ਇਹ ਡਰੈਸ ਦਾ ਵੀ ਕੋਡ ਪੂਰਾ ਪੂਰੀ ਤਰ੍ਹਾਂ ਨਹੀਂ ਸੀਗੀ ਹੈਗੀ।
ਹੂੰ
ਤੇ ਮੈਂ ਇੱਥੇ ਜੁਆਇਨ ਕੀਤਾ ਤੇ ਮੈਂ ਆਪਣੀ ਪਰਸਨਲ, ਮੈਂ ਆਪਣੀ ਚੋਇਸ ਦੇ ਨਾਲ ਮੈਂ ਐਜ਼ ਏ ਸਿੱਖ ਜਾਂ ਟਰਬਨ ਦੇ ਨਾਲ ਜਾਣਾ ਮੈਂ ਪਸੰਦ ਕੀਤਾ ਮੈਂ, ਕਿਉਂਕਿ ਮੇਰੇ ਵਾਲ ਤੇ ਵੈਸੇ ਕੱਟੇ ਹੋਏ ਆ, ਪਰ ਜਿੱਦਾਂ ਕਿ ਮੈਂ ਆਪਣੀ ਇੱਕ ਪਹਿਚਾਣ ਰੱਖਣ ਵਾਸਤੇ ਮੈਂ ਪੱਗ ਦਾ ਲਈ।
ਹੂੰ
ਤੇ ਟ੍ਰੇਨਿੰਗ 'ਚ ਵੀ ਮੈਂ ਇਸੇ ਤਰ੍ਹਾਂ ਹੀ ਗਿਆ। ਟ੍ਰੇਨਿੰਗ ਦੇ ਵਿੱਚ ਜਦੋਂ ਮੈਂ ਗਿਆ, ਉੱਥੇ ਮੈਂ ਇਕੱਲਾ ਹੀ ਸਿੱਖ ਸੀਗਾ। ਹੁਣ ਡਿਪੈਂਡ ਅਪੋਨ you ਕਿ ਤੁਸੀਂ ਉਹਨੂੰ ਕਿਸ ਤਰ੍ਹਾਂ ਲੈਂਦੇ ਹੋ, ਤੁਸੀਂ ਨੈਗੇਟਿਵ ਲੈਂਦੇ ਹੋ ਜਾਂ ਪੋਜ਼ੀਟਿਵ ਲੈਂਦੇ ਹੋ। ਹੁਣ ਉੱਥੇ ਉੱਥੇ ਗਏ, ਹੁਣ ਮੈਨੂੰ ਸਵੇਰੇ ਉੱਠ ਕੇ ਪੱਗ ਬੰਨ੍ਹਣੀ ਪੈਂਦੀ ਆ ਰੋਜ਼।
ਹੂੰ
ਮੈਂ ਜਦੋਂ ਟ੍ਰੇਨਿੰਗ ਤੇ ਜਾਣਾ, ਮੈਂ ਸੁੱਖਤੇ ਮੈਂ ਪੱਗ ਬੰਨ੍ਹਣੀ ਆ। ਟਾਈਮ ਉਹਨਾਂ ਦਾ ਲਿਮਟਿਡ ਆ, ਉਹਨਾਂ ਨੇ ਉਹ ਪੰਜ ਮਿੰਟ ਦੇਣੇ ਆ ਤਿਆਰ ਹੋਣ ਲਈ।
ਹੂੰ
ਪੰਜ ਮਿੰਟ 'ਚ ਤੁਸੀਂ, ਬਾਕੀ ਲੋਕਾਂ ਨੇ ਸ਼ੇਵ ਕਰਨੀ ਆ, ਉਹਨਾਂ ਨੇ ਦਾੜ੍ਹੀ ਬਣਾਉਣੀ ਆ, ਸਭ ਕੁਝ ਕਰਨਾ, ਅਸੀਂ ਪੰਜ ਮਿੰਟ 'ਚ ਪੱਗ ਬੰਨ੍ਹਣੀ ਆ।
ਪੱਗ ਬੰਨ੍ਹਣੀ ਹੈ।
ਹੁਣ ਇੱਕ ਐਜ਼ ਏ ਸੋਲਜਰ ਜੇਕਰ ਮੇਰੀ ਉੱਥੇ ਪਹਿਚਾਣ ਅਲੱਗ ਆ ਜਾਂ ਮੇਰੀ ਉੱਥੇ ਡਿਮਾਂਡ ਅਲੱਗ ਆ ਜਾਂ ਮੈਂ ਉੱਥੇ ਮੈਨੂੰ ਟਾਈਮ ਵੱਧ ਚਾਹੀਦਾ ਜਾਂ ਮੈਨੂੰ ਕੁਛ ਆ, ਜੇ ਮੈਂ ਉਹਨਾਂ ਕੋਲ ਇੱਦਾਂ ਕੁਛ ਮੰਗਦਾ ਤਾਂ ਫਿਰ ਮੈਂ ਸਟੈਂਡ ਆਊਟ ਹੋ ਜਾਂਦਾ।
ਹੂੰ
ਉਹ ਫਿਰ ਸੋਚਦੇ ਆ ਕਿ ਇਹ ਜਿਹੜਾ ਸੋਲਜਰ ਆ, ਇਹ ਪੱਗ ਬੰਨ੍ਹੀ ਆ, ਇਹ ਇੱਕ ਸਾਡੇ ਵਾਸਤੇ ਇੱਕ ਮੁਸੀਬਤ ਆ, ਕਿਉਂਕਿ ਇਹਨੂੰ ਟਾਈਮ ਵੱਧ ਚਾਹੀਦਾ, ਪੱਗ ਬੰਨ੍ਹ ਸਪੈਸ਼ਲ ਟਰੀਟਮੈਂਟ ਮੰਗਦੇ।
ਹੂੰ ਸਪੈਸ਼ਲ ਟਰੀਟਮੈਂਟ ਇੱਕ ਤਰੀਕੇ ਦਾ।
ਅਸੀਂ ਸਪੈਸ਼ਲ ਟਰੀਟਮੈਂਟ ਮੰਗਦੇ, ਜੇ ਅਸੀਂ ਮੰਗਦੇ ਆ, ਉਹ ਸਾਡੇ ਵਾਸਤੇ ਵੀ ਪ੍ਰੋਬਲਮ ਕਰਦੀ ਆ ਤੇ ਆਰਮੀ ਵਾਸਤੇ ਵੀ ਪ੍ਰੋਬਲਮ ਕਰਦੀ ਆ।
ਹੂੰ ਹੂੰ ਆਰਮੀ ਵਾਲੇ। ਹੂੰ
ਹੁਣ ਜਦੋਂ ਅਸੀਂ ਪੱਗ ਬੰਨ੍ਹਣ ਦੀ ਅਸੀਂ ਡਿਸੀਜਨ ਖੁਦ ਲਿਆ ਵਾ, ਮੈਂ ਖੁਦ ਡਿਸੀਜਨ ਲਿਆ ਵਾ, ਜਦ ਜਿਹੜਾ ਵੀ ਕੋਈ ਲਊਗਾ ਖੁਦ ਲਊਗਾ, ਉਹਦੀ ਪਰਸਨਲ ਚੋਇਸ ਆ। ਉਸ ਚੋਇਸ ਵਾਸਤੇ ਤੁਸੀਂ ਕਿਸੇ ਨੂੰ ਰਿਸਪੌਂਸੀਬਲ ਨਹੀਂ ਠਹਿਰਾ ਸਕਦੇ, ਨਾ ਤੁਸੀਂ ਕਿਸੇ ਨੂੰ ਐਕਸਪੈਕਟ ਕਰ ਸਕਦੇ ਹੋ ਉਹ ਤੁਹਾਨੂੰ ਸਪੈਸ਼ਲ ਟਰੀਟਮੈਂਟ ਦੇਵੇ ਕਿਉਂਕਿ ਤੁਹਾਡੀ ਰਿਲੀਜੀਅਸ ਮੈਟਰ ਹੈ ਜਾਂ ਪਰਸਨਲ ਮੈਟਰ।
ਹੂੰ ਹੂੰ ਬਿਲਕੁਲ। ਜੀ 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 ਬਿਲਕੁਲ ਬਿਲਕੁਲ। ਹੂੰ
ਹੁਣ ਉੱਥੇ ਮੈਂ ਬਲਕਿ ਬਾਕੀ ਲੋਕਾਂ ਨਾਲੋਂ ਪਹਿਲਾਂ ਤਿਆਰ ਹੋ ਕੇ ਮੈਂ ਬਾਹਰ ਆ ਜਾਂਦਾ ਸੀ। ਮੈਂ ਅੱਜ ਤੱਕ ਉੱਥੇ ਕਦੀ ਮੈਨੂੰ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਆਈ।
ਹੂੰ
ਜਿਹੜੀ ਜਿਹੜੀ ਉਹਨਾਂ ਦੀ ਜੋ ਜੋ ਟਾਸਕ ਸੀਗੀ ਉਹ ਮੈਂ ਪੱਗ ਬੰਨ੍ਹ ਕੇ ਪੂਰੀ ਕੀਤੀ। ਜੋ ਟ੍ਰੇਨਿੰਗ ਮੈਂ ਪੱਗ ਬੰਨ੍ਹ ਕੇ ਪੂਰੀ ਕੀਤੀ, ਮੈਂ ਸਵੀਮਿੰਗ ਵੀ ਪੱਗ ਬੰਨ੍ਹ ਕੇ ਕੀਤੀ, ਮੈਂ ਪਾਣੀ 'ਚ ਛਾਲ ਵੀ ਲਾਈ, ਮੈਂ ਸਭ ਕੁਝ ਕੀਤਾ, ਜੰਪ ਵੀ ਮਾਰੇ।
ਹੂੰ ਜੀ ਜੀ ਹਾਂ ਹੂੰ ਹੂੰ ਹੂੰ
ਪੱਗ ਲੱਥ ਵੀ ਜਾਂਦੀ ਆ, ਇਹ ਨਹੀਂ ਕਹਿੰਦੇ ਨਹੀਂ ਲੱਥਦੀ ਕਿ ਪੱਗ ਜੀ ਲੱਥ ਜਾਂਦੀ ਆ। ਟ੍ਰੇਨਿੰਗ ਕਰਦਿਆਂ ਕਦੇ ਫਸ ਗਈ, ਕਿਤੇ ਕੋਈ ਬੇਰੀ ਲੱਥ ਗਈ।
ਹੂੰ
ਪਰ ਉਹਨੂੰ ਆਪਾਂ ਨੂੰ ਡਿਪੈਂਡ ਕਰਦਾ ਸੀ ਉਹਨੂੰ ਕਿੱਦਾਂ ਲੈਂਦੇ ਆ ਨਾ।
ਹੂੰ
ਆਪਾਂ ਠੀਕ ਆ ਲੱਥ ਗਈ ਆ ਫਿਰ ਬੰਨ੍ਹ ਲਈ ਆ, ਕੋਈ ਚੱਕਰ ਨਹੀਂ ਨਾ, ਉੱਥੇ ਕਿਹੜਾ ਵੀ ਕਿਸੇ ਜਾਣ ਕੇ ਲਾਈ ਆ ਨਾ।
ਹੂੰ ਹੂੰ ਹੂੰ
ਇਸ ਤਰ੍ਹਾਂ ਆਪਾਂ ਇੱਕ ਹਿਸਾਬ ਦਾ ਨਾ ਇੱਕ ਆਪਾਂ ਸਟੈਂਡਰਡ ਕ੍ਰੀਏਟ ਕਰ ਆਏ ਉੱਥੇ ਵੀ ਉਹਨਾਂ ਨੂੰ ਲੱਗਾ, ਉਹਨਾਂ ਨੂੰ ਬੜਾ ਮਾਣ ਜਿਹਾ ਮਹਿਸੂਸ ਹੋਣ ਲੱਗ ਪਿਆ ਬਾਅਦ 'ਚ ਕਿ ਹਾਂ ਵੀ ਇਹ ਇੱਕ ਬੰਦਾ ਸਪੈਸ਼ਲ ਆ ਤੇ ਇਹਨੂੰ ਟਾਈਮ ਵੀ ਜਦ ਤੱਕ ਲੋਕਾਂ ਨੂੰ ਵੱਧ ਚਾਹੀਦਾ ਵਾ ਤੇ ਇਹ ਪਰ ਪਹਿਲਾਂ ਤਿਆਰ ਹੋ ਕੇ ਆ ਜਾਂਦਾ।
ਹੂੰ ਹੂੰ
ਉਹਦੇ ਨਾਲ ਨਾ ਉਹ ਥੋੜ੍ਹਾ ਉਹਨਾਂ ਦਾ ਵੀ ਨਜ਼ਰੀਆ ਮੇਰੇ ਵੱਲ ਵਧੀਆ ਹੋ ਗਿਆ ਤੇ ਮੈਨੂੰ ਵੀ ਉੱਥੇ ਸਪੈਸ਼ਲ ਟਰੀਟਮੈਂਟ ਤੇ ਕੀ ਕਹਿ ਲਓ ਕਿ ਮੈਨੂੰ ਉਹ ਲੋਕਾਂ ਨੂੰ ਐਗਜ਼ਾਮਪਲ ਦੇਣ ਲੱਗ ਪਏ ਕਿ ਦੇਖੋ ਜੇ ਜਿਹੜਾ ਸਰਦਾਰ ਬੰਦਾ ਵਾ ਇਹ ਤੁਹਾਡੇ ਨਾਲੋਂ ਪਹਿਲਾਂ ਤਿਆਰ ਹੋ ਕੇ ਬਾਹਰ ਆ ਜਾਂਦਾ, ਤੁਸੀਂ ਲੇਟ ਹੋ ਜਦ ਕਿ ਇਹਨੂੰ ਟਾਈਮ ਵੱਧ ਗਿਆ।
ਜੀ ਜੀ ਨਹੀਂ ਹਾਂ ਹਾਂ ਹਾਂ
ਅਤੇ ਮੈਨੂੰ ਤਾਂ ਅੱਜ ਤੱਕ ਕਦੀ ਵੀ ਟ੍ਰੇਨਿੰਗ ਤੋਂ ਕੀ ਟ੍ਰੇਨਿੰਗ ਤੋਂ ਬਾਅਦ ਵੀ ਕਦੀ ਮੈਨੂੰ ਇਸ ਗੱਲ ਤੋਂ ਜਾਂ ਪੱਗ ਬੰਨ੍ਹਣ ਤੋਂ ਜਾਂ ਸਿੱਖ ਹੋਣ ਤੋਂ ਮੈਨੂੰ ਨੁਕਸਾਨ ਤਾਂ ਕਦੀ ਨਹੀਂ ਹੋਇਆ, ਪਰ ਫਾਇਦਾ ਬਹੁਤ ਵਾਰੀ ਹੋਇਆ ਜੇ।
ਹੂੰ ਹੂੰ
ਫਾਇਦਾ ਇਸ ਕਰਕੇ ਹੋਇਆ ਵਾ ਕਿ ਜਿੱਥੇ ਵੀ ਲੈ ਕੇ ਜਾਂਦੇ ਮੈਨੂੰ ਪਹਿਲਾਂ ਲੈ ਕੇ ਜਾਂਦੇ ਨੇ।
<laughs>
ਉਹ ਕਹਿੰਦੇ ਆ ਕਿ ਇਹ ਜਿਹੜਾ ਬੰਦਾ ਵਾ ਇਹਨੂੰ ਪਹਿਲਾਂ ਲੈ ਕੇ ਚੱਲੋ।
ਹਾਂ ਹਾਂ
ਇਹਦੇ ਨਾਲ ਇਹ ਆ ਕਿ ਇੱਕ ਤਾਂ ਜਿੱਦਾਂ ਤੁਸੀਂ ਡਾਈਵਰਸਿਟੀ ਹੋ ਜਾਂਦੀ ਆ ਹੈ ਨਾ, ਉਹਨਾਂ ਨੂੰ ਪ੍ਰੂਵ ਕਰਨ ਹਾਂ ਵੀ ਸਾਡੀ ਜਿਹੜੀ ਆਰਮੀ ਡਾਈਵਰਸ ਆ।
ਡਾਈਵਰਸਿਟੀ ਦਾ। ਹਾਂ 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 ਬਿਲਕੁਲ ਬਿਲਕੁਲ
ਜਿੱਥੇ ਵੀ ਕਿਤੇ ਜਾਈਦਾ ਪੰਜਾਬੀ ਭੈਣ ਭਰਾ ਤੇ ਮਿਲਦੇ ਹੀ ਮਿਲਦੇ ਯਾਰ, ਤੇ ਜਦੋਂ ਉਹ ਵੇਖਦੇ ਆ ਹਾਂ ਵੀ ਇੱਕ ਸਰਦਾਰ ਬੰਦਾ ਪੱਗ ਬੰਨ੍ਹ ਕੇ ਖਲੋਤਾ ਨਾ, ਉਹਦੀ ਇੱਕ ਉਹਦੇ ਵੱਲ ਸਾਰੇ ਅਟਰੈਕਟ ਹੋ ਜਾਂਦੇ ਆ, ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰਦੇ, ਗੱਲ ਕਰਨ ਦੀ ਕੋਸ਼ਿਸ਼।
ਮਿਲਦੇ ਮਿਲਦੇ। ਹਾਂ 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 ਜੀ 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 ਹਾਂ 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 ਹਾਂ
ਉਹਨਾਂ ਨਾਲ ਥੋੜ੍ਹਾ ਨਾ ਉਹ ਉਹ ਜਦੋਂ ਵੀ ਕਿਤੇ ਕੋਈ ਰਿਕਰੂਟਮੈਂਟ ਦਾ ਜਾਂ ਹੋਣਾ ਹੋਏ ਜਾਂ ਕੋਈ ਸੈਮੀਨਾਰ ਹੋਣਾ ਹੋਏ, ਉਹ ਸਭ ਤੋਂ ਪਹਿਲਾਂ ਮੈਨੂੰ ਲੈ ਕੇ ਜਾਂਦੇ ਆ।
ਹਾਂ ਹਾਂ ਜੀ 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 ਹਾਂ ਹਾਂ
ਤੇ ਇਸ ਕਰਕੇ ਮੈਨੂੰ ਤਾਂ ਫਾਇਦਾ ਹੀ ਆ ਜੀ ਪੱਗ ਦਾ ਮੈਨੂੰ।
ਤੇ ਅੱਛਾ ਭਾਜੀ, ਥੋੜ੍ਹਾ ਜਿਹਾ ਆਪਣਾ ਪਿੰਡ, ਆਪਣਾ ਜ਼ਿਲ੍ਹਾ ਕਪੂਰਥਲਾ ਹੀ ਆ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਅ, ਸੈਨਿਕ ਸਕੂਲ ਕਪੂਰਥਲਾ ਤੋਂ ਪੜ੍ਹੇ ਹੈਗੇ ਹੋ, ਪਿਛੋਕੜ ਬਾਰੇ ਥੋੜ੍ਹਾ ਜਿਹਾ ਦੱਸ ਦਿਓ ਸਾਨੂੰ।
ਨਹੀਂ ਭਾਜੀ, ਅਸੀਂ ਕਪੂਰਥਲੇ ਤੋਂ ਨਹੀਂ ਆ, ਪਿੰਡ ਸਾਡਾ ਕਲਾਨੌਰ ਆ, ਗੁਰਦਾਸਪੁਰ ਜ਼ਿਲ੍ਹੇ ਦੇ ਡੇਰਾ ਬਾਬਾ ਨਾਨਕ ਦੇ ਕੋਲ।
ਜੀ।
ਤੇ ਡੈਡੀ ਸਾਡੇ ਖੇਤੀ ਕਰਦੇ ਸੀ, ਵਾਹੀ ਕਰਦੇ ਸੀਗੇ, ਤੇ ਮੰਮੀ ਸਾਡੇ ਘਰ ਹਾਊਸ ਵਾਈਫ ਸੀਗੇ। ਤਿੰਨ ਭੈਣ ਭਰਾ ਸੀ ਤੇ ਤਿੰਨਾਂ ਦੇ ਪਿੰਡ ਸਕੂਲਿੰਗ ਪਿੰਡ ਤੋਂ ਸੀਗੀ। ਛੇਵੀਂ ਪਾਸ ਕਰਨ ਤੋਂ ਬਾਅਦ ਮੈਂ ਸੈਨਿਕ ਸਕੂਲ ਕਪੂਰਥਲਾ ਚਲਾ ਗਿਆ ਤੇ ਮੇਰੀ ਸਿਸਟਰ ਜਿਹੜੀ ਆ ਤੇ ਮੇਰਾ ਛੋਟਾ ਬ੍ਰਦਰ ਆ, ਦੋਨਾਂ ਨੇ ਪਿੰਡ ਤੋਂ ਸਕੂਲਿੰਗ ਕੀਤੀ ਆ।
ਤੇ ਉਸ ਤੋਂ ਬਾਅਦ ਸਿਸਟਰ ਮੇਰੀ ਇਹ ਵੇਲੇ ਸੀ ਆਰ ਪੀ ਐਫ 'ਚ, ਉਹ ਸਟਾਫ ਨਰਸ ਆ।
ਜੀ।
ਤੇ ਬ੍ਰਦਰ ਮੇਰਾ ਛੋਟਾ, ਉਹ ਉਹ ਦੁਬਈ ਹੁੰਦਾ ਵਾ, ਦੁਬਈ ਹੁੰਦਾ, ਕਈ ਵਾਰ ਪਿੰਡ 'ਚ ਹੁੰਦਾ, ਦੁਬਈ ਹੁੰਦਾ, ਬਸ ਇੱਦਾਂ ਹੀ ਉੱਥੇ ਮੇਰੇ ਲਈ ਉਹੀ ਹੁੰਦਾ ਪਿੰਡ 'ਚ।
ਹੂੰ ਹੂੰ। ਤੇ ਪਿੰਡ ਚੱਕਰ ਲੱਗਦਾ ਰਹਿੰਦਾ ਤੁਹਾਡਾ ਕਦੇ ਟਾਈਮ ਲੱਗਦਾ?
ਪਿੰਡ ਹਾਂਜੀ, ਸਾਲ ਬਾਅਦ ਲਾਏ ਇਹਦੇ ਚੱਕਰ 'ਚ, ਕਰੋਨਾ ਕਰਕੇ ਥੋੜ੍ਹਾ ਨਹੀਂ ਜਾਇਆ ਗਿਆ, ਪਰ ਹੁਣ ਪਿੱਛੇ ਜਿਹੇ ਅਕਤੂਬਰ 'ਚ ਜਾਏ ਸੀਗੇ।
ਹਾਂ ਜੀ। ਤੇ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਦਾ ਹਾਂ ਵੀ ਸਾਡਾ ਮੁੰਡਾ ਉੱਥੇ ਵੀ ਆਰਮੀ ਦੇ ਵਿੱਚ ਆ, ਜਾਂ ਪਰਿਵਾਰ ਨੂੰ ਜਦੋਂ ਫਿਰ ਉੱਥੇ ਜਾਂਦੇ ਹੋ ਤਾਂ ਕਿੰਨਾ ਫਿਰ ਫਖਰ ਮਹਿਸੂਸ ਹੁੰਦਾ, ਫਿਰ ਕੀ ਮਾਹੌਲ ਹੁੰਦਾ ਸਰ?
ਪਹਿਲੇ ਉਹਨਾਂ ਨੂੰ ਜਿਨ੍ਹਾਂ ਨੂੰ ਤਾਂ ਉੱਥੇ ਪਤਾ ਜੀ, ਉਹਨਾਂ ਨੂੰ ਤਾਂ ਪਤਾ ਹੀ ਆ ਜੀ ਕਿ ਵੀ ਆਰਮੀ 'ਚ ਹੈਗਾ, ਜਾਂ ਰਿਸ਼ਤੇਦਾਰਾਂ ਨੂੰ ਜਾਂ ਜਿਨ੍ਹਾਂ ਨੂੰ ਪਤਾ ਵਾ। ਪਰ ਉਸ ਤੋਂ ਬਾਅਦ ਜੇਕਰ ਅਸੀਂ ਪਿੰਡ ਜਾਂ ਇੰਡੀਆ ਜਾਈਦਾ ਤੇ ਅਸੀਂ ਆਪਣੀ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰੀਦੀ, ਕਿਉਂਕਿ ਕੁਝ ਪੋਲੀਟੀਕਲ ਰੀਜ਼ਨ ਨੇ, ਕੁਝ ਹਾਂ ਕੁਝ ਸਿਕਿਉਰਿਟੀ ਸੇਫਟੀ ਕਰਕੇ ਸਾਨੂੰ ਇੰਸਟਰਕਸ਼ਨ ਇਹ ਹੈ ਕਿ ਅਸੀਂ ਡਿਸਕਲੋਜ਼ ਨਹੀਂ ਕਰਦੇ।
ਹਾਂ ਹਾਂ ਹਾਂ, ਠੀਕ ਹੈ। ਹਾਂ।
ਜੇਕਰ ਕੋਈ ਗੱਲਬਾਤ ਹੋ ਜੇ ਉੱਥੇ ਜਾਂ ਇੱਦਾਂ ਦਾ ਕੋਈ, ਤੇ ਫਿਰ ਸਾਨੂੰ ਵੀ ਸਾਨੂੰ ਸਾਨੂੰ ਪ੍ਰੋਟੈਕਸ਼ਨ ਤਾਂ ਹੈਗੀ ਆ, ਬਟ ਫਿਰ ਵੀ ਅਸੀਂ ਕੋਸ਼ਿਸ਼ ਇਹੋ ਕਰੀਏ ਵੀ ਜਿੱਥੇ ਨਾ ਡਿਸਕਲੋਜ਼ ਕਰੀਏ ਉੱਥੇ ਨਾ ਹੀ ਕਰੀਏ।
ਹੂੰ। ਤੇ ਇੱਥੇ ਜਿਹੜਾ ਪਰਿਵਾਰ ਤੁਹਾਡੇ ਬੱਚੇ, ਤੁਹਾਡੀ ਵਾਈਫ, ਬੱਚੇ ਕਿੰਨੀ ਕਿੰਨੀ ਉਮਰ ਦੇ ਹੈਗੇ ਆ, ਤਾਂ ਉਹਨਾਂ ਦਾ ਕੀ ਇੰਟਰਸਟ ਆ ਆਰਮੀ ਨੂੰ ਲੈ ਕੇ? ਜਿਵੇਂ ਤੁਸੀਂ ਕੀ ਦੱਸਿਆ ਕਿ ਤੁਹਾਡੇ ਬਲੱਡ ਦੇ ਵਿੱਚ ਹੀ ਤੁਹਾਨੂੰ ਇੱਕ ਜਨੂੰਨ ਹੈ, ਪਹਿਲਾਂ ਉੱਥੇ ਆਪਣੇ ਮੁਲਕ ਦੇ ਵਿੱਚ ਦੇਸ਼ ਦੀ ਸੇਵਾ ਕਰਨ ਵਾਸਤੇ ਆਰਮੀ ਚਲੇ ਗਏ ਸੀ, ਫਿਰ ਮੁੜ ਕੇ ਇੱਧਰ ਨੂੰ ਆ ਗਏ।
ਵੇਖੋ ਜੀ, ਇੱਥੇ ਬੱਚੇ ਦੋ ਬੱਚੇ ਆ ਜੀ, ਦੋ ਬੇਟੇ ਆ। ਇੱਕ ਮੇਰਾ ਛੇ ਸਾਲ ਦਾ ਬੇਟਾ ਵੱਡਾ ਤੇ ਦੂਜਾ ਬੇਟਾ ਸਾਢੇ ਕੁ ਚਾਰ ਪੰਜ ਸਾਲ ਦਾ, ਉਹ ਨੈਕਸਟ ਨੈਕਸਟ ਵੀਕ ਬਰਥਡੇ ਉਹਦਾ, ਪੰਜ ਸਾਲ ਦਾ ਹੋ ਜਾਣਾ ਨੇ।
ਜੀ ਜੀ।
ਇੱਥੇ ਦੇ ਵੇਖੋ ਜੀ ਹੁਣ ਵੇਖੋ ਇਹਨਾਂ ਦੇ ਬਲੱਡ ਹੁਣ ਕੀ ਕਹਿੰਦਾ ਇਹਨਾਂ ਨੂੰ, ਕੁਛ ਕਹਿ ਨਹੀਂ ਸਕਦੇ ਜਾਂਦੇ ਆਰਮੀ 'ਚ ਕਿ ਨਹੀਂ ਜਾਂਦੇ।
ਹਾਂ ਹਾਂ। ਟੈਕਸੀ ਵੀ ਚਲਾਈ, ਹੋਰ ਵੀ ਕਈ ਕੰਮ ਕੀਤੇ। ਉਦੋਂ ਤਾਂ ਸ਼ੁਰੂ ਸ਼ੁਰੂ ਚ ਲੱਗਣਾ ਯਾਰ ਚੰਗਾ ਭਲਾ ਉੱਥੇ ਸਰਕਾਰੀ ਨੌਕਰੀ ਸੀਗੀ, ਕਿੱਧਰ ਆ ਗਿਆ ਮੈਂ, ਕਿਹੜੇ ਪੰਗੇ 'ਚ ਪੈ ਗਿਆ ਆ ਕੇ।
ਵੇਖੋ ਹਾਂਜੀ ਜੀ, ਬਿਲਕੁਲ ਤੁਸੀਂ ਬਿਲਕੁਲ ਸੱਚ ਕਿਹਾ ਜੀ, ਕਿਉਂਕਿ ਉੱਥੋਂ ਵੀ ਅਸੀਂ ਅਫਸਰ ਰੈਂਕ ਤੋਂ ਅਸੀਂ ਛੱਡ ਕੇ ਆਏ ਸੀਗੇ, ਸਲੂਟ ਵੱਜਦੇ ਸੀਗੇ ਜਦੋਂ ਮੈਂ ਛੱਡ ਕੇ ਆਇਆ।
ਹਾਂ।
ਤੁਸੀਂ ਮੰਨਣਾ, ਜਦੋਂ ਮੈਂ ਉੱਥੋਂ ਛੱਡ ਕੇ ਆਇਆ ਤੇ ਸਭ ਤੋਂ ਪਹਿਲੀ ਜੋਬ ਮੈਂ ਇੱਥੇ ਆ ਕੇ ਕੀਤੀ ਤੇ ਮੈਨੂੰ ਨਾ ਕਾਰ ਵਾਸ਼ ਦੀ ਜੋਬ ਮਿਲੀ।
ਹਾਂ।
ਕਾਰ ਵਾਸ਼ ਦੀ ਜੋਬ 'ਤੇ ਮੈਂ ਗਿਆ ਤੇ ਪਹਿਲਾ ਦਿਨ ਤੇ ਉਹਨੇ ਮੇਰੇ ਕੋਲ ਨਾ ਪੂਰਾ ਦਿਨ ਕੰਮ ਕਰਾ ਕੇ ਨਾ ਤੇ ਮੈਨੂੰ ਪੈਸਾ ਕੋਈ ਨਾ ਦਿੱਤਾ।
ਹਾਂ।
ਪੰਜਾਬੀ ਸੀਗਾ ਆਪਣਾ ਬੰਦਾ, ਉਹਨੇ ਮੈਨੂੰ ਪੈਸਾ ਨਾ ਦਿੱਤਾ ਤੇ ਬੋਲਦਾ ਬੜਾ ਔਖਾ ਟੇਢਾ ਸੀਗਾ, ਓਏ ਓਏ ਕਰਕੇ ਬੋਲਦਾ ਸੀਗਾ, ਓਏ ਇੱਧਰ ਆ, ਓਏ ਤੂੰ ਇੱਧਰ ਆ ਨਾ।
ਹੂੰ।
ਤੇ ਸਾਰਿਆਂ ਨੂੰ ਪੈਸੇ ਤੇ ਮੈਨੂੰ ਪੈਸਾ ਨਹੀਂ ਦਿੱਤਾ। ਮੈਂ ਕਿਹਾ ਭਾਜੀ ਪੈਸੇ ਦੇ ਦਿਓ।
ਹਾਂ।
ਨਹੀਂ, ਕਹਿੰਦਾ ਅੱਜ ਕਾਕਾ ਤੁਹਾਡੀ ਟ੍ਰੇਨਿੰਗ ਹੈ।
ਹਾਂ।
ਮੈਂ ਕਿਹਾ ਭਾਜੀ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਤੁਸੀਂ ਮੇਰੇ ਕੋਲ ਟਾਇਰ ਹੀ ਪਾਲਿਸ਼ ਕਰਵਾਏ ਆ, ਤੇ ਮੈਂ ਕਿਹਾ ਮੈਂ ਸਾਰਾ ਦਿਨ ਮੈਂ ਟਾਇਰ ਟਾਇਰ ਸ਼ਾਈਨ ਦੀ ਟ੍ਰੇਨਿੰਗ ਕਰਦਾ ਰਿਹਾ ਲੱਗਦਾ।
ਹਾਂ। ਹਾਂ। ਹਾਂ।
ਨਹੀਂ ਨਹੀਂ ਕਾਕਾ ਜੀ, ਤੁਸੀਂ ਨਾ ਕੱਲ੍ਹ ਆਇਓ, ਕੱਲ੍ਹ ਤੁਹਾਨੂੰ ਅਸੀਂ ਇਹ ਨਹੀਂ ਤੂੰ ਇਹ ਨਹੀਂ ਤੂੰ ਕੱਲ੍ਹ ਆਵੀਂ, ਤੈਨੂੰ ਕੱਲ੍ਹ ਦਾਂਗੇ ਤੈਨੂੰ ਇਹ ਪੈਸੇ। ਮੈਂ ਕਿਹਾ ਭਾਜੀ ਛੱਡੋ ਪਰੇ ਗੱਲਾਂ, ਮੈਂ ਕਿਹਾ ਤੁਸੀਂ ਪੈਸੇ ਦੀ ਗੋਲੀ ਮਾਰੋ। ਮੈਂ ਕਿਹਾ ਤੁਸੀਂ ਮੈਂ ਕਿਹਾ ਭਾਜੀ ਬੋਲਣ ਦੀ ਤਮੀਜ਼ ਸਿੱਖ ਲਓ। ਮੈਂ ਜਿਹੜਾ ਕੋਈ ਇੱਥੇ ਆਇਆ ਵੇ ਇਹ ਨਾ ਸੋਚੋ ਕਿ ਕੋਈ ਵਿਚਾਰਾ ਵੀ ਘਰੋਂ ਮਾੜਾ ਵਾ ਜਾਂ ਕੋਈ ਮਜਬੂਰੀ ਆ।
ਹਾਂ,
ਮੈਂ ਕਿਹਾ ਕੋਈ ਪੈਸੇ ਹਰ ਕੋਈ ਲੱਖਾਂ ਰੁਪਈਏ ਲਾ ਕੇ ਆਇਆ ਵਾ ਕੋਈ। ਮੈਂ ਕਿਹਾ ਵੀ ਜਿਹੜਾ ਕੋਈ ਚੰਗੇ ਪਰ ਘਰੋਂ ਆਇਆ ਵਾ, ਪੜ੍ਹਿਆ ਲਿਖਿਆ ਵਾ ਇਨਸਾਨ ਹੈ ਇੱਥੇ। ਮੈਂ ਕਿਹਾ ਮੈਂ ਤੁਸੀਂ ਥੋੜ੍ਹੀ ਜਿਹੀ ਨਾ ਸਾਰੇ ਤੁਹਾਨੂੰ ਜੀ ਜੀ ਕਹਿ ਕੇ ਤੁਸੀਂ ਵੀ ਥੋੜ੍ਹਾ ਜਿਹਾ ਅੱਗੇ ਰਿਸਪੈਕਟ ਕਰਨੀ ਸ਼ੁਰੂ ਕਰੋ ਨਾ ਤਾਂ ਵਧੀਆ ਗੱਲ ਹੈ।
ਸਹੀ ਹੈ।
ਮੈਂ ਪੈਸੇ ਤੁਸੀਂ ਰਹਿਣ ਦਿਓ, ਪੈਸੇ ਨਹੀਂ ਮੈਨੂੰ ਚਾਹੀਦੇ।
ਹਾਂ।
ਨਹੀਂ ਕਾਕਾ ਤੂੰ ਤੂੰ ਆਈ ਹੈ ਕੱਲ੍ਹ। ਮੈਂ ਨਾ ਨਾ ਤੁਸੀਂ ਮੈਨੂੰ ਫੋਨ ਨਾ ਕਰੋ, ਮੈਂ ਨਹੀਂ ਆਉਣਾ। ਮੈਨੂੰ ਉਹ ਉਹ ਦਿਨ ਅੱਜ ਵੀ ਚੇਤੇ, ਮੈਂ ਸਾਰਿਆਂ ਨੂੰ ਇਹ ਗੱਲ ਦੱਸਦਾ।
ਕਦੇ ਬੰਦਾ ਮਿਲਿਆ ਦੁਬਾਰਾ?
ਨਾ ਜੀ, ਮੈਂ ਉਹ ਰਾਹ ਨਹੀਂ ਗਿਆ।
ਹਾਂ।
ਮੈਂ ਰਾਹ ਨਹੀਂ ਗਿਆ।
ਹਾਂ।
ਤੇ ਉਹ ਮੈਂ ਤੁਹਾਨੂੰ ਗੱਲ ਦੱਸਦਾ ਵੀ ਹਾਂ ਵੀ ਉਸ ਵੇਲੇ ਫੀਲ ਤੇ ਜ਼ਰੂਰ ਹੋਇਆ ਵੀ ਕਿੱਥੇ ਸਰਦਾਰੀ ਛੱਡ ਕੇ ਤੇ ਇੱਥੇ ਹੁਣ ਕਾਰ ਵਾਸ਼ ਕਰਦੇ ਫਿਰਦੇ ਆ।
ਹਾਂ। ਹਾਂ।
ਤੇ ਉਹ ਵੀ ਜਿਹੜੇ ਲੋਕ ਨੇ ਇੱਕ ਤੇ ਬੋਲਦੇ ਤੂੰ ਤੂੰ ਕਰਕੇ ਬੋਲਦੇ ਆ, ਤੇ ਪਰ ਹਿੰਮਤ ਨਹੀਂ ਹਾਰੀ, ਲੱਗੇ ਰਹੇ, ਚਲੋ ਠੀਕ ਆ ਹੁਣ ਇਹ ਤੇ ਕਰਨਾ ਵੀ ਜਦੋਂ ਕਹਿੰਦੇ ਉਖਲੀ 'ਚ ਸਿਰ ਦੇ ਦਿੱਤਾ ਤੇ ਫਿਰ ਫਿਰ ਪਿੱਛੇ ਮੁੜਨ ਤੱਕ ਮਤਲਬ ਕੋਈ ਨਹੀਂ।
ਦੇ ਦੇ ਹਾਂ ਹਾਂ ਹਾਂ। ਹੂੰ। ਹੂੰ।
ਤੇ ਜਦੋਂ ਅਸੀਂ ਆ ਹੀ ਗਏ ਤੇ ਫਿਰ ਅਸੀਂ ਆ ਗਏ, ਪਰ ਇਹ ਚੀਜ਼ ਇੱਦਾਂ ਰਹੀ ਨਹੀਂ ਥੋੜ੍ਹਾ ਚਿਰ ਹੀ ਬਸ। ਪਹਿਲਾਂ ਹੀ ਇੱਕ ਅੱਧਾ ਜਿਹੜਾ ਹੋਇਆ ਹੋਇਆ, ਉਸ ਤੋਂ ਬਾਅਦ ਕਹਿੰਦੇ ਜੇ ਇੱਕ ਮਾੜਾ ਲੱਭਦਾ ਤੇ ਦੋ ਚੰਗੇ ਵੀ ਲੱਭ ਜਾਂਦੇ ਆ ਜੀ।
ਹੂੰ।
ਫਿਰ ਅੱਗੇ ਚੰਗੇ ਲੱਭ ਕੇ ਉਹਨਾਂ ਨੇ ਇੱਜ਼ਤ ਵੀ ਕੀਤੀ, ਮਾਣ ਵੀ ਦਿੱਤਾ, ਕੰਮ ਵੀ ਦਿੱਤਾ, ਪੈਸਾ ਵੀ ਦਿੱਤਾ, ਸਭ ਕੁਝ ਦਿੱਤਾ।
ਬਿਲਕੁਲ। ਤੇ ਅੱਛਾ, ਇੱਕ ਭਾਜੀ ਮੈਨੂੰ ਚੀਜ਼ ਮੈਂ ਅ, ਜਿਹੜੀ ਅ, ਖਾਸ ਇੱਕ ਜਿਹੜੀ ਆਪਾਂ ਜਦੋਂ ਚਰਚਾ ਕਰ ਰਹੇ ਹਾਂ ਤੁਹਾਡੇ ਨਾਲ, ਤੁਹਾਡੇ ਨਾਲ ਇੰਟਰਵਿਊ ਕਰ ਰਹੇ ਹਾਂ, ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਜਦੋਂ ਕੋਈ ਬੰਦਾ ਵੇਖਦਾ ਹਾਂਜੀ ਯਾਰ ਸਾਹਮਣੇ ਬੰਦਾ ਦਸਤਾਰ ਵਾਲਾ ਜਾ ਰਿਹਾ, ਤਾਂ ਇੱਕ ਅਸੀਂ ਕਹਿ ਸਕਦੇ ਹਾਂ ਕਿ ਤੁਸੀਂ ਸਿੱਖ ਕੌਮ ਨੂੰ ਰਿਪਰੈਜ਼ੈਂਟ ਕਰਦੇ ਹੋ, ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹੋ, ਜ਼ਿੰਮੇਵਾਰੀ ਮੋਢਿਆਂ ਤੇ ਹੋਰ ਵੱਡੀ ਹੋ ਜਾਂਦੀ ਹੈ ਨਾ।
ਬਿਲਕੁਲ ਜੀ।
ਤੇ ਉਹ ਉਸ ਵਕਤ ਜਦੋਂ ਫਿਰ ਇਦਾਂ ਤੁਸੀਂ ਖੜੇ ਹੁੰਦੇ ਹੋ ਯੂਨੀਫਾਰਮ ਦੇ ਵਿੱਚ, ਜਦੋਂ ਪਤਾ ਵੀ ਮੈਂ ਯਾਰ ਪੂਰੀ ਕੌਮ ਨੂੰ ਰਿਪਰੈਜ਼ੈਂਟ ਕਰ ਰਿਹਾ, ਉੱਥੇ ਖੜਾ ਹੋ ਕੇ ਗੋਰਿਆਂ ਦੇ ਵਿੱਚ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਿਹਾ, ਉਦੋਂ ਕੀ ਫੀਲਿੰਗਸ ਹੁੰਦੀਆਂ ਨੇ ਮਨ ਦੇ ਵਿੱਚ, ਉਦੋਂ ਕੀ ਹੁੰਦਾ ਹੈ?
ਦੇਖੋ ਜੀ, ਬਹੁਤ ਮਾਣ ਵਾਲੀ ਗੱਲ ਹੈ ਜੀ, ਬਹੁਤ ਮਾਣ ਮਹਿਸੂਸ ਹੁੰਦਾ ਜੀ। ਇੱਕ ਕੰਟਰੀ ਨੂੰ ਕਿ ਤੁਸੀਂ ਇੱਕ ਆਪਣੀ ਕੰਪ ਛੋਟੀ ਜਿਹੀ ਕੰਪਨੀ ਉਹਨੂੰ ਰਿਪਰੈਜ਼ੈਂਟ ਕਰਨ ਜਾਓ ਤਾਂ ਤੁਹਾਨੂੰ ਮਾਣ ਮਹਿਸੂਸ ਹੁੰਦਾ, ਹਾਂ ਮੈਂ ਕਿਸੇ ਕੰਪਨੀ ਦੀ, ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਜੀ। ਕੋਸ਼ਿਸ਼ ਇਹੋ ਹੀ ਕਰੀਦੀ ਆ ਕਿ ਆਪਣੇ ਆਪ ਨੂੰ ਜੋ ਵੀ ਅਸੀਂ, ਕਿਉਂਕਿ ਉਸ ਵੇਲੇ ਇੱਕ ਤੁਹਾਡੇ ਸਿਰ 'ਤੇ ਬਹੁਤ ਰਿਸਪੌਂਸਿਬਿਲਟੀ ਹੋ ਜਾਂਦੀ ਹੈ ਕਿ ਤੁਸੀਂ ਜੋ ਚਾਹੁੰਦੇ ਹੋਏ ਵੀ ਜਿਹੜਾ ਕੰਮ ਕਰਨਾ ਉਹ ਵੀ ਨਹੀਂ ਤੁਸੀਂ ਕਰਦੇ, ਤੁਸੀਂ ਹਰ ਸਟੈਪ ਤੁਹਾਨੂੰ ਸੋਚ ਸੋਚ ਕੇ ਚੁੱਕਣਾ ਪੈਂਦਾ ਜੀ।
ਹੂੰ।
ਹੁਣ ਜਿੱਦਾਂ ਮੰਨ ਲਓ ਮੈਂ ਵੇਖੋ ਵੀ ਸਿਰ 'ਤੇ ਮੈਂ ਪੱਗ ਬੰਨ੍ਹੀ ਆ ਤੇ ਮੈਂ ਜਦੋਂ ਮੈਂ ਮੈਸ 'ਚ ਖਾਣਾ ਖਾਣ ਜਾਊਂਗਾ ਤੇ ਉੱਥੇ ਜਿਹੜੇ ਉਹਨਾਂ ਦੇ ਨਾ ਉਹਨਾਂ ਦੇ ਪਰਸੈਪਸ਼ਨ ਆ ਆਰਮੀ 'ਚ, ਜਿਹਦਾ ਪਰਸੈਪਸ਼ਨ ਜਿਹੜੇ ਸਰਦਾਰ ਆ, ਇਹਨੇ ਪੱਗ ਬੰਨ੍ਹੀ ਆ, ਇਹਨੇ ਵੈਜੀਟੇਰੀਅਨ ਹੀ ਖਾਣਾ, ਇਹਨੇ ਨੋਨ ਵੈਜ ਨਹੀਂ ਖਾਣਾ।
ਹੂੰ।
ਅਸੀਂ ਭਾਵੇਂ ਨੋਨ ਵੈਜ ਵੀ ਖਾ ਲੈਂਦੇ ਆ, ਉਹਨਾਂ ਸਾਨੂੰ ਉਹਨਾਂ ਸਾਨੂੰ ਵੈਜ ਹੀ ਪਾਉਣਾ, ਮੇਰੇ ਕਹਿਣ ਤੋਂ ਬਿਨਾਂ ਹੀ ਵੈਜ ਹੀ ਪਾਉਣਾ ਜੀ ਉਹਨਾਂ ਨੇ।
ਹੂੰ। ਹੂੰ। ਹਾਂ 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 ਹਾਂ।
ਤੇ ਹੁਣ ਕਈ ਵਾਰੀ ਆਪਾਂ ਨੂੰ ਉੱਥੇ ਉਹਦਾ ਉਸ ਚੀਜ਼ ਨੂੰ ਬਰਕਰਾਰ ਰੱਖਣ ਵਾਸਤੇ, ਉਹ ਇਮੇਜ ਬਰਕਰਾਰ ਰੱਖਣ ਵਾਸਤੇ ਆਪਾਂ ਉੱਥੇ ਐਡਜਸਟ ਕਰ ਜੀਦਾ, ਹਾਂ ਜੀ ਅੱਜ ਵੈਜ ਹੀ ਖਾਣਾ ਜੀ।
ਹੂੰ। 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 ਹੂੰ।
ਤੇ ਜਿੱਥੇ ਕਿਤੇ ਜੇ ਦਾਰੂ ਪੀਣੀ ਵੀ ਹੋਏ ਨਹੀਂ ਵੀ ਪੀਵੀਦੀ ਵੀ ਹਾਂਜੀ ਜੀ ਆਪਾਂ ਇੱਕ ਕੌਮ ਨੂੰ ਇੱਕ ਰਿਪਰੈਜ਼ੈਂਟ ਕਰ ਰਹੇ ਹਾਂ ਜਿਹੜੀ ਕਿ ਇੱਕ ਸਿੱਖ ਕੌਮ ਆ, ਉਹਦੇ 'ਚ ਇਹ ਆ ਵੀ ਇਹ ਜਿਹੜੇ ਲੋਕ ਨੇ ਦਾਰੂ ਨਹੀਂ ਪੀਂਦੇ, ਇਹ ਲੋਕ ਮੀਟ ਨਹੀਂ ਖਾਂਦੇ, ਇਹ ਲੋਕ ਵਧੀਆ ਨੇਚਰ ਦੇ ਇਨਸਾਨ ਨੇ।
ਹੂੰ। ਹੂੰ। ਹੂੰ।
ਤੇ ਇਹ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਆਰਮੀ ਦੇ ਵਿੱਚ ਵੀ ਕੋਈ ਵੀ ਗੱਲ ਹੋਈ ਸਭ ਤੋਂ ਪਹਿਲਾਂ ਸਾਨੂੰ ਅੱਗੇ ਕਰਦੇ ਆ।
ਹੂੰ।
ਇੱਥੇ ਵੀ ਕਿਉਂਕਿ ਇਤਿਹਾਸ ਇੱਦਾਂ ਦਾ ਵੇ, ਉਹਨਾਂ ਦੇ ਦਿਮਾਗ 'ਚ ਵੀ ਇੱਦਾਂ ਹੀ ਉਹਨਾਂ ਨੇ ਸੁਣਿਆ ਵਾ, ਇੱਦਾਂ ਹੀ ਉਹ ਜਾਣਦੇ ਨੇ ਕਿ ਜਿਹੜੀ ਸਿੱਖ ਕੌਮ ਸੀ ਇਹ ਇਹਨਾਂ ਬਹਾਦਰਾਂ ਦੀ ਕੌਮ ਆ।
ਬਹਾਦਰਾਂ ਦੀ ਕੌਮ ਹੈ।
ਤੇ ਉੱਨੀ ਸੌ ਜਿਹੜਾ ਫਸਟ ਵਰਲਡ ਵਾਰ ਦੇ ਵਿੱਚ ਵੀ ਆਪਣੀ ਜਿਹੜੀ ਆਰਮੀ, ਹਾਂਜੀ ਸਾਰੀ ਵੀਡੀਓ ਦਿਖਾਈ, ਸਿੱਖਾਂ ਦੀ ਵੀਡੀਓ ਦਿਖਾਈ ਉਹਨਾਂ ਵੀ ਹਾਂ ਜੀ ਕੰਧੇ ਨਾਲ ਕੰਧਾ ਲਾ ਕੇ ਲੜੇ ਨੇ ਤੇ ਸ਼ਹੀਦ ਹੋਏ ਨੇ।
ਉਸ ਦਿਨ ਐਨਜ਼ੈਕ ਡੇ ਤੇ ਦਿਖਾਈ ਵੀ ਸਾਰੀ ਵੀਡੀਓ ਉਹਨਾਂ ਨੇ ਸਾਰੇ।
ਹੁਣ ਇਸ ਕਰਕੇ ਆਪਾਂ ਨੂੰ ਵੀ ਉਹ ਚੀਜ਼ ਦਿਮਾਗ 'ਚ ਰੱਖਣੀ ਰੱਖਣੀ ਪੈਂਦੀ ਹੈ ਤੇ ਰੱਖਣੀ ਚਾਹੀਦੀ ਵੀ ਆ, ਤੇ ਆਪਣੇ ਆਪ ਨੂੰ ਰਿਪਰੈਜ਼ੈਂਟ ਉਸੇ ਤਰ੍ਹਾਂ ਹੀ ਕਰਨਾ ਜਿੱਦਾਂ ਕਿ ਉਹਨਾਂ ਦੇ ਐਕਸਪੈਕਟੇਸ਼ਨ ਨੇ ਸਾਡੇ ਤੋਂ। ਅਸੀਂ ਉਹਨਾਂ ਦੇ ਐਕਸਪੈਕਟੇਸ਼ਨ ਤੋਂ ਥੱਲੇ ਨਹੀਂ ਉਤਰ ਸਕਦੇ। ਹਾਂਜੀ
ਤੇ ਇੱਕ ਜਾਂਦੇ ਜਾਂਦੇ ਜਿਹੜੇ ਹੋਰ ਨੌਜਵਾਨ ਆ ਰਹੇ ਆ, ਆਪਣੇ ਸੁਨਹਿਰੀ ਭਵਿੱਖ ਦੀ ਆਸ ਉਮੀਦ ਨੂੰ ਲੈ ਕੇ ਇਸ ਧਰਤੀ ਤੇ ਆ ਰਹੇ ਆ, ਉਹਨਾਂ ਨੂੰ ਤੁਹਾਡੇ ਵੱਲੋਂ ਕੋਈ ਸੁਨੇਹਾ? ਕਿਉਂਕਿ ਜਦੋਂ ਤੁਹਾਡੇ ਵਰਗਾ ਬੰਦਾ ਇੱਕ ਗੱਲ ਕਰਦਾ ਤਾਂ ਉਸ ਗੱਲ ਦਾ ਕਿਤੇ ਨਾ ਕਿਤੇ ਜਾ ਕੇ ਅਸਰ ਜ਼ਰੂਰ ਹੁੰਦਾ, ਕਿਉਂਕਿ ਜਿਸ ਰੁਤਬੇ ਦੇ ਵਿੱਚ ਜਾਂ ਇਹ ਜਿਹੜੀ ਯੂਨੀਫਾਰਮ ਹੈ, ਕੋਈ ਆਸਾਨੀ ਨਾਲ ਨਹੀਂ ਤੁਸੀਂ ਇਸ ਮੁਕਾਮ ਤੱਕ ਪਹੁੰਚੇ ਨਾ, ਅਸੀਂ ਵੀ ਇਸ ਗੱਲ ਨੂੰ ਸਮਝਦੇ ਹਾਂ।
ਹਾਂਜੀ ਬਿਲਕੁਲ ਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵੇਖੋ ਜੀ, ਸੁਨੇਹਾ ਤੇ ਇਹੋ ਹੀ ਆ ਜੀ, ਹਰ ਕਿਸੇ ਨੂੰ ਹੱਕ ਆ ਸੁਪਨੇ ਵੇਖਣ ਦਾ, ਹਰ ਕਿਸੇ ਨੂੰ ਕੋਸ਼ਿਸ਼ ਵੀ ਕਰਨੀ ਚਾਹੀਦੀ ਆਪਣਾ ਸੁਪਨਾ ਪੂਰਾ ਕਰਨ ਦੀ। ਤੇ ਜੇਕਰ ਤੁਸੀਂ ਸੁਪਨਾ ਵੇਖ ਲਿਆ ਵਾ, ਜੇ ਤੁਸੀਂ ਉਹਨੂੰ ਪੂਰਾ ਕਰਨਾ ਚਾਹੁੰਦੇ ਹੋ, ਤੇ ਜੇ ਤੁਸੀਂ ਡਟ ਗਏ ਤੇ ਫਿਰ ਡਟ ਗਏ, ਫਿਰ ਪਿੱਛੇ ਨਹੀਂ ਹਟਣਾ। ਫਿਰ ਇਹ ਨਹੀਂ ਕਿ ਅੱਧ 'ਚ ਜਾ ਕੇ ਛੱਡ ਦੇਣਾ। ਮੁਸ਼ਕਲਾਂ ਤੇ ਹਰ ਰਾਹ ਤੇ ਆਉਂਦੀਆਂ ਹੀ ਆਉਂਦੀਆਂ ਨੇ, ਮੁਸ਼ਕਲਾਂ ਤੇ ਆਉਣੀਆਂ ਹੀ ਆ। ਜੇ ਮੁਸ਼ਕਲਾਂ ਆਉਂਦੀਆਂ ਨੇ, ਜੇ ਇਹੋ ਹੀ ਗੱਲ ਮੈਂ ਅੱਗੇ ਦੱਸ ਰਿਹਾ ਸੀ ਵੀ ਜੇ ਇੱਕ ਬੰਦਾ ਤੁਹਾਨੂੰ ਮਾੜਾ ਮਿਲਦਾ ਨਾ, ਉੱਥੇ ਚਾਰ ਬੰਦੇ ਵਧੀਆ ਮਿਲ ਜਾਂਦੇ। ਪਰ ਇਹੋ ਹੀ ਕਹੂੰਗਾ ਕਿ ਆਪਣੀ ਜੇ ਤੁਸੀਂ ਸੋਚਿਆ ਵਾ ਕੁਝ ਕਰਨ ਦਾ, ਜੇ ਤੁਸੀਂ ਕਿਸੇ ਦੇ ਵੀ, ਤੇ ਉਹਨੂੰ ਆਪਣੇ ਮਨ ਨਿਸ਼ਚੈ ਕਰਕੇ ਤੇ ਉਹਨੂੰ ਦ੍ਰਿੜ ਹੋ ਕੇ ਲੱਗੇ ਰਹੋ, ਤੇ ਤੁਹਾਨੂੰ ਜ਼ਰੂਰ ਮਿਲੂਗਾ, ਜ਼ਰੂਰ ਮਿਲੂਗਾ ਹੀ ਮਿਲੂਗਾ। ਇੱਥੇ ਉਹ ਚੀਜ਼
ਸਹੂਲਤਾਂ ਲਗਭਗ ਸੇਮ ਹੀ ਆ ਉੱਥੇ ਵਾਲੀਆਂ, ਜਿੱਦਾਂ ਇੰਡੀਆ ਦੇ ਵਿੱਚ ਆਰਮੀ ਨੂੰ ਸਹੂਲਤ?
ਸਹੂਲਤਾਂ ਜੇ ਹੁਣ ਹੁਣ ਡਿਪੈਂਡ ਕਰਦਾ, ਜੇਕਰ ਤੁਸੀਂ ਮੈਂ ਦੱਸਾਂ ਸੀ ਫੁੱਲ ਟਾਈਮ ਹੀ ਆਰਮੀ ਨਾਲ ਜੌਬ ਕਰ ਰਹੇ ਹੋ, ਫਿਰ ਤੇ ਤੁਹਾਨੂੰ ਪੂਰੀਆਂ ਸਹੂਲਤਾਂ ਆਰਮੀ ਵਾਲੀਆਂ ਸੇਮ ਹੀ ਆ, ਜੇ ਤੁਹਾਨੂੰ ਅਕੋਮੋਡੇਸ਼ਨ ਕੀ, ਫਲਾਈਟ, ਸਭ ਕੁਝ ਤੁਹਾਨੂੰ ਉੱਦਾਂ ਹੀ ਮਿਲਦਾ। ਤੇ ਜੇਕਰ ਤੁਸੀਂ ਰਿਜ਼ਰਵ ਵਿੱਚ ਸਾਡੇ ਵਾਂਗੂ, ਤੇ ਫਿਰ ਉਹ ਡਿਪੈਂਡ ਕਰਦਾ ਵੀ ਤੁਸੀਂ ਕੁਛ ਕੁ ਸਾਲ ਬਾਅਦ, ਦਸ ਸਾਲ ਬਾਅਦ ਤੁਹਾਨੂੰ ਸੇਮ ਸਹੂਲਤਾਂ ਹੋ ਜਾਂਦੀਆਂ ਨੋਰਮਲ ਆਮ ਜਿੱਦਾਂ ਫੁੱਲ ਟਾਈਮ ਆਰਮੀ ਵਾਂਗੂ।
ਜੀ ਜੀ
ਉਹਦੇ 'ਚ ਤੁਹਾਡਾ ਲੋਨ ਦੀ ਜਿਹੜੀ ਆ ਉਹ 'ਚ ਸਹੂਲਤ ਹੋ ਜਾਂਦੀ ਆ, ਤੁਹਾਨੂੰ ਟਰਾਂਸਪੋਰਟ ਵਗੈਰਾ ਤੁਹਾਡੀ ਉਹ ਫ੍ਰੀ ਹੋ ਜਾਂਦੀ ਆ, ਮੈਡੀਕਲ ਵਗੈਰਾ ਫ੍ਰੀ ਹੋ ਜਾਂਦਾ, ਸਭ ਕੁਝ ਫ੍ਰੀ ਹੋ ਜਾਂਦਾ। ਤੇ ਸਹੂਲਤਾਂ ਇੱਥੇ ਥੋੜ੍ਹਾ ਅਲੱਗ ਤਰੀਕੇ ਨਾਲ, ਉੱਥੇ ਥੋੜ੍ਹੀਆਂ ਅਲੱਗ ਤਰੀਕੇ ਨਾਲ ਆ। ਪਰ ਐਂਡ ਆਫ the ਡੇ ਮੈਂ ਇਹ ਜਿਹੜੀ Australian Army ਆ, ਇਹਨੂੰ ਇਸੇ ਨਜ਼ਰੀਏ ਨਾਲ ਦੇਖਿਆ ਵਾ ਕਿ ਇੱਥੇ ਹਰ ਇੱਕ ਦੀ ਇੱਜ਼ਤ ਆ। ਇੱਥੇ ਤੁਸੀਂ ਭਾਵੇਂ ਸਿਪਾਹੀ ਹੋ, ਭਾਵੇਂ ਤੁਸੀਂ ਅਫਸਰ ਹੋ, ਭਾਵੇਂ ਜਿਹੜੇ ਮਰਜ਼ੀ ਰੈਂਕ 'ਤੇ ਹੋ, ਹਰ ਇੱਕ ਨੇ ਆਪਣਾ ਕੰਮ ਆਪ ਕਰਨਾ ਵਾ, ਹਰ ਇੱਕ ਨੇ ਆਪਣਾ ਬਿਸਤਰਾ ਆਪ ਚੁੱਕਣਾ ਵਾ, ਹਰ ਇੱਕ ਨੇ ਆਪਣਾ ਬਿਸਤਰਾ ਆਪ ਵਿਛਾਉਣਾ ਵਾ, ਹਰ ਇੱਕ ਨੇ ਆਪਣਾ ਖਾਣਾ ਆਪ ਪਲੇਟ 'ਚ ਪਾ ਕੇ ਖਾਣਾ ਵਾ, ਕਿਸੇ ਨੂੰ ਪਲੇਟ 'ਚ ਪਰੋਸਿਆ ਨਹੀਂ ਮਿਲਣਾ। ਤੇ ਸੇਮ ਹੀ ਚੇਅਰ 'ਤੇ ਬਹਿ ਕੇ ਅਫਸਰ ਨੇ ਖਾਣਾ, ਸੇਮ ਹੀ ਚੇਅਰ 'ਤੇ ਬਹਿ ਕੇ ਸਿਪਾਹੀ ਨੇ ਖਾਣਾ। ਇਸ ਇਸ ਚੀਜ਼ ਦਾ ਕੋਈ ਵਿਤਕਰਾ ਨਹੀਂ ਹੈਗਾ ਇੱਥੇ ਰੈਂਕ ਦੇ ਨਾਲ ਵਿੱਚ, ਕਿ ਇੱਕ ਬਹੁਤ ਵੱਡੀ ਗੱਲ ਆ ਇਹ ਆਪਣਾ Australian Army 'ਚ, ਇੰਡੀਅਨ ਆਰਮੀ 'ਚ ਇਹ ਬਹੁਤ ਵੱਡਾ ਫਰਕ ਆ, ਤੇ ਜਿਹੜਾ ਕਿ ਮੈਨੂੰ ਬਹੁਤ ਵਧੀਆ ਲੱਗਾ ਵਾ ਵੀ ਇੱਥੇ ਇੱਕ ਅਫਸਰ ਦੇ ਪਿੱਛੇ ਪੰਜ ਸਿਪਾਹੀ ਨਹੀਂ ਲਾਏ।
ਹੂੰ ਹੂੰ ਜੀ ਜੀ ਹੂੰ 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 ਜੀ।
ਜਿਹੜਾ ਵੀ ਇੱਥੇ ਕੋਈ ਬੰਦਾ ਜਿੱਦਾਂ ਮੈਂ ਵਾਂ, ਮੈਂ ਮੇਰਾ ਇੱਕ ਸਪੈਸੀਫਿਕ ਰੋਲ ਆ, ਮੇਰੀ ਸਪੈਸੀਫਿਕ ਟਾਸਕ ਆ, ਮੇਰੀ ਇੱਕ ਜੌਬ ਆ। ਮੇਰਾ ਜੌਬ ਹੈ ਸਿਗਨਲ ਸਿਗਨਲ ਆ, ਮੈਂ ਕਮਿਊਨੀਕੇਸ਼ਨ ਲਾਈਨ ਸੈਟਅਪ ਕਰਨੀ ਆ। ਮੇਰਾ ਉਨਾ ਹੀ ਜੌਬ ਹੈ, ਮੈਂ ਆਪਣਾ ਉਹੀ ਕੰਮ ਕਰਨਾ। ਉਸ ਤੋਂ ਬਾਅਦ ਮੈਂ ਨਾ ਕਿਸੇ ਨੂੰ ਟੋਏ ਪੁੱਟਣੇ ਨੇ, ਨਾ ਮੈਂ ਕਿਸੇ ਨੂੰ ਰੋਟੀ ਦੇਣੀ ਹੈ, ਨਾ ਮੈਂ ਕਿਸੇ ਨੂੰ ਪੁੱਛਣਾ ਵਾ। ਮੈਂ ਆਪਣਾ ਕੰਮ ਕੀਤਾ, ਮੈਂ ਆਪਣੇ ਰੂਮ 'ਚ ਜਾ ਕੇ ਬਹਿ ਗਿਆ, ਮੈਨੂੰ ਕਿਸੇ ਨੇ ਡਿਸਟਰਬ ਨਹੀਂ ਕਰਨਾ।
ਹੂੰ
ਸਪੈਸੀਫਿਕ ਟਾਸਕ ਹੈ, ਸਪੈਸੀਫਿਕ ਰੋਲ ਹੈ।
ਇਹ ਫਰਕ ਹੈ ਜੀ।
ਠੀਕ ਹੈ, ਤੇ ਭਾਜੀ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਵਾਸਤੇ ਨਵਦੀਪ ਜੀ।
Thank you.
ਤਾਂ ਨਵਦੀਪ ਸਿੰਘ ਹੋਰਾਂ ਦੇ ਨਾਲ ਅਸੀਂ ਗੱਲਾਂ ਬਾਤਾਂ ਕੀਤੀਆਂ ਨੇ Australian Army ਦੇ ਬਾਰੇ ਚ, ਕਿਵੇਂ ਇੱਥੇ ਤੱਕ ਪਹੁੰਚੇ ਔਰ ਆਉਣ ਵਾਲੇ ਜਿਹੜੇ ਹੋਰ ਨੌਜਵਾਨ ਇਸ ਪਾਸੇ ਆਉਣਾ ਚਾਹੁੰਦੇ ਨੇ, ਖਾਸ ਤੌਰ ਤੇ ਆਪਣੇ ਪੰਜਾਬੀ ਮੂਲ ਦੇ ਜਿਹੜੇ ਨੌਜਵਾਨ ਨੇ, ਉਹ ਇੱਥੇ ਆ ਕੇ ਜੇਕਰ ਆਰਮੀ ਜੁਆਇਨ ਕਰਨਾ ਚਾਹੁੰਦੇ ਨੇ ਤਾਂ ਉਸ ਬਾਰੇ ਵੀ ਗੱਲਾਂ ਬਾਤਾਂ ਕੀਤੀਆਂ ਨੇ। ਅਗਲੇ ਦਿਨਾਂ ਦੇ ਵਿੱਚ ਕੁਝ ਹੋਰ ਸ਼ਖਸੀਅਤਾਂ ਜਿਹੜੀਆਂ ਸੱਤ ਸਮੁੰਦਰ ਪਾਰ ਆਸਟ੍ਰੇਲੀਆ ਦੇ ਵਿੱਚ ਆ ਕੇ ਪੰਜਾਬ, ਪੰਜਾਬੀਅਤ ਦਾ ਨਾਮ ਚਮਕਾ ਰਹੀਆਂ ਨੇ, ਉਹਨਾਂ ਨਾਲ ਵੀ ਤੁਹਾਨੂੰ ਰੂਬਰੂ ਕਰਾਂਗੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।